ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਦਾ ਵਿਸ਼ਾ ਹੈ ਬਰਸਾਤ ਦੇ ਪਾਣੀ ਨੂੰ ਸੰਭਾਲਣ ਦੀਆਂ ਤਕਨੀਕਾਂ। ਆਪਾਂ ਇਸ ਵਿਸ਼ੇ ਦੇ ਉੱਤੇ ਜਾਣਕਾਰੀ ਹਾਸਲ ਕਰਨੀ ਆ। ਜਾਣਕਾਰੀ ਦੇਣ ਲਈ ਸਾਡੇ ਨਾਲ ਬੈਠੇ ਨੇ ਡਾਕਟਰ ਜੁਗਰਾਜ ਸਿੰਘ ਜੀ, ਜਿਹੜੇ ਪ੍ਰਿੰਸੀਪਲ ਸਾਇੰਟਿਸਟ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ soil and water engineering department ਆ, ਉਹਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਸੋ ਇਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਹਾਸਲ ਕਰਨੀ ਆ ਕਿ ਪਾਣੀ ਜਿਹੜਾ ਬਰਸਾਤ ਦਾ ਉਹਨੂੰ ਆਪਾਂ ਕਿਵੇਂ ਸੰਭਾਲ ਸਕਦੇ ਹਾਂ ਤਾਂ ਕਿ ਸਾਡਾ ਲਾਈਫ ਆ ਜਿਹੜੀ ਲੰਬੇ ਸਮੇਂ ਤੱਕ ਚੱਲਦੀ ਰਹੇ, ਕਿਉਂਕਿ ਇਹ ਪਾਣੀ ਬਹੁਤਾ ਜਿਹੜਾ ਅਜਾਈਂ ਚਲਾ ਜਾਂਦਾ ਆ ਅਤੇ ਇਹਦਾ ਸਾਨੂੰ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਸੋ ਆਪਾਂ ਇਸੇ ਸੰਬੰਧੀ ਅੱਜ ਗੱਲਬਾਤ ਕਰਨੀ ਆ। ਡਾਕਟਰ ਜੁਗਰਾਜ ਸਿੰਘ ਜੀ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ। ਜੇ ਮੈਂ ਗੱਲ ਕਰਾਂ ਡਾਕਟਰ ਸਾਹਿਬ ਬਰਸਾਤ ਦੇ ਪਾਣੀ ਦੀ ਜਾਂ ਆਪਾਂ ਜ਼ਮੀਨ ਦੋਜ਼ ਪਾਣੀ ਦੀ, ਪਾਣੀ ਦੀ ਮਹੱਤਤਾ ਪਹਿਲਾਂ ਆਪਾਂ ਸਾਡੇ ਕਿਸਾਨ ਵੀਰਾਂ ਨੂੰ ਦੱਸੀਏ ਕਿ ਕਿੰਨੀ ਕੁ ਹੁੰਦੀ ਹੈ।
ਸ੍ਰਿਸ਼ਟੀ ਨੂੰ ਚਲਾਉਣ ਲਈ ਪਾਣੀ ਦੀ ਬਹੁਤ ਮਹੱਤਤਾ ਹੈ। ਸੋ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੋਂ ਪਾਣੀ ਨੂੰ ਪਿਤਾ ਦਾ ਜਿਹੜਾ ਦਰਜਾ ਮਿਲਿਆ ਹੋਇਆ। ਇਸ ਤਰ੍ਹਾਂ ਆਪਾਂ ਦੇਖੀਏ ਤਾਂ ਜਿੰਨੀ ਸਾਡੀ ਲੁਕਾਈ ਹੈ ਸਾਰੀ ਉਹ ਪਾਣੀ ਦੇ ਉੱਤੇ ਨਿਰਭਰ ਕਰਦੀ ਹੈ।
ਜੀ।
ਇਹ ਜੋ ਅਸੀਂ ਆਪਣੇ ਕਾਰਜ ਵਿਹਾਰ ਕਰਨੇ ਹੈਗੇ ਆ, ਚਾਹੇ ਉਹ ਸਾਡੀ ਬਨਸਪਤੀ ਹੈ, ਚਾਹੇ ਉਹ ਮਨੁੱਖੀ ਜੀਵਨ ਹੈ, ਅਤੇ ਚਾਹੇ ਸਾਰਾ ਆਪਾਂ ਦੇਖਦੇ ਹਾਂ ਵਾਤਾਵਰਨ, ਸਾਰੇ ਵਿੱਚ ਇਹ ਪਾਣੀ ਦੀ ਜਿਹੜੀ ਹੈ ਬਹੁਤ ਮਹੱਤਤਾ ਹੈਗੀ ਹੈ। ਅਤੇ ਜਦੋਂ ਇਸ ਨੂੰ ਚਲਾਉਣ ਦੇ ਲਈ ਪਾਣੀ ਦੇ ਵੱਖਰੇ ਵੱਖਰੇ ਜਿਹੜੇ ਹੈਗੇ ਆ ਕੁਦਰਤ ਨੇ ਸਾਨੂੰ ਸਾਧਨ ਦਿੱਤੇ ਹੋਏ ਆ।
ਹੂੰ
ਪਾਣੀ ਕਈ ਕਈ ਤਰ੍ਹਾਂ ਦੇ ਸਾਧਨਾਂ ਵਿੱਚ ਸਾਨੂੰ ਉਪਲਬਧ ਹੁੰਦਾ ਹੈ। ਤਾਂ ਉਹਨਾਂ ਵਿੱਚ ਮੁੱਖ ਤੌਰ 'ਤੇ ਦੋ ਜਿਹੜੇ ਸਾਧਨ ਹੈਗੇ ਆ, ਇੱਕ ਤਾਂ ਜ਼ਮੀਨ ਤੋਂ ਉੱਪਰ ਵਾਲਾ ਸਾਧਨ ਹੈ ਜਿਹਨੂੰ ਸਤਹ ਪਾਣੀ ਦਾ ਅਸੀਂ ਨਾਮ ਦਿੰਦੇ ਹਾਂ, ਅਤੇ ਦੂਸਰਾ ਸਾਧਨ ਜਿਹੜਾ ਉਹ ਜ਼ਮੀਨ ਦੋਜ਼ ਪਾਣੀ ਜਿਹਨੂੰ ਅਸੀਂ ਕਹਿੰਦੇ ਹਾਂ।
ਹੂੰ
ਜੇ ਆਪਾਂ ਨਜ਼ਰ ਮਾਰੀਏ ਅੰਕੜਿਆਂ 'ਤੇ ਤਾਂ ਸਾਨੂੰ ਅਸੀਂ ਵੇਖਣ ਦੇ ਵਿੱਚ ਇਹ ਆਇਆ ਹੈ ਵੀ ਜਿੰਨਾ ਪਾਣੀ ਜੋ ਸਾਨੂੰ ਚਾਹੀਦਾ ਹੈ ਉਹਦੇ ਵਿੱਚ ਤਕਰੀਬਨ 90% ਜਿਹੜੀ ਹੈਗੀ ਹੈ ਉਹ ਮੰਗ ਜਿਹੜੀ ਹੈ ਉਹ ਖੇਤੀ ਸੈਕਟਰ 'ਚੋਂ ਆਉਂਦੀ ਹੈ।
ਹੂੰ
ਤਾਂ ਉਸ ਪਾਣੀ 90% ਜਿਹੜਾ ਪਾਣੀ ਖੇਤੀ ਸੈਕਟਰ 'ਚੋਂ ਤੋਂ ਮੰਗ ਹੈਗੀ ਆ, ਦੂਸਰੇ ਜਿਹੜੇ ਆ ਉਦਯੋਗੀਕਰਨ ਦੇ ਵਿੱਚ ਸਾਨੂੰ ਪਾਣੀ ਚਾਹੀਦਾ ਹੈਗਾ ਜਾਂ ਮਨੁੱਖੀ ਜੀਵਨ ਜਿਹੜੀ ਹੈ ਉਹਨੂੰ ਚਲਾਉਣ ਦੇ ਲਈ ਉਹ ਪਾਣੀ ਚਾਹੀਦਾ ਹੈ, ਉਹ 10% ਦੇ ਵਿੱਚ ਆਉਂਦਾ।
ਹੂੰ
ਸੋ ਜਦੋਂ ਅਸੀਂ ਅੰਦਾਜ਼ੇ ਲਾਉਂਦੇ ਹਾਂ, ਅੰਕੜੇ ਜਦੋਂ ਕੱਢਦੇ ਹਾਂ, ਤਾਂ ਅਸੀਂ ਦੇਖਦੇ ਹਾਂ ਵੀ ਸਾਡੇ ਕੋਲ ਜਿੰਨੀ ਮੰਗ ਹੈਗੀ ਹੈ ਪਾਣੀ ਦੀ, ਉਹ ਸਾਡੀ ਮੰਗ ਜਿਹੜੀ ਆ ਉਹ ਅਸੀਂ ਸਤਹ ਪਾਣੀ ਨਾਲ ਵੀ ਪੂਰੀ ਕਰ ਸਕਦੇ ਹਾਂ, ਜ਼ਮੀਨਦੋਜ਼ ਪਾਣੀ ਨਾਲ ਵੀ ਪੂਰੀ ਕਰ ਸਕਦੇ ਹਾਂ। ਪਰ ਸਾਡੀ ਜਿਹੜੀ ਹੈਗੀ ਹੈ ਨਿਰਭਰਤਾ ਜਿਹੜੀ ਆ ਉਹ ਜ਼ਮੀਨਦੋਜ਼ ਪਾਣੀ ਉੱਤੇ ਜ਼ਿਆਦਾ ਜਿਹੜੀ ਆ ਉਹ ਵੱਧ ਰਹੀ ਹੈ।
ਬਹੁਤ ਵਧੀਆ ਤੁਸੀਂ ਗੱਲ ਦੱਸੀ ਹੈ ਕਿ ਪਾਣੀ ਬਿਨਾਂ ਹਰ ਚੀਜ਼ ਅਸੰਭਵ ਹੈ, ਭਾਵੇਂ ਉਹ ਮਨੁੱਖੀ ਜਨਜੀਵਨ ਹੈ ਤੇ ਭਾਵੇਂ ਉਹ ਖੇਤੀ ਹੈ, ਤੇ ਪਾਣੀ ਬਿਨਾਂ ਇਹ ਦੋਵੇਂ ਚੀਜ਼ਾਂ ਬਿਲਕੁਲ ਨਹੀਂ ਹੋ ਸਕਦੀਆਂ। ਸੋ ਕਿਸਾਨ ਵੀਰੋ, ਦੇਖੋ ਕਿੰਨੀ ਮਹੱਤਤਾ ਪਾਣੀ ਦੀ। ਜ਼ਮੀਨ ਹੇਠਲਾ ਪਾਣੀ ਆ ਜਿਹੜਾ ਉਹ ਅਸੀਂ ਵਰਤ ਰਹੇ ਹਾਂ, ਜਿਹੜਾ ਬਰਸਾਤ ਵਾਲਾ ਪਾਣੀ ਆ ਉਹ ਅਜਾਈਂ ਗਵਾ ਰਹੇ ਹਾਂ। ਕਿੰਨਾ ਕੀਮਤੀ ਪਾਣੀ ਆ ਉਹ, ਮਿਨਰਲ ਵਾਟਰ ਹੈ ਇੱਕ ਕਿਸਮ ਦਾ। ਡਾਕਟਰ ਸਾਹਿਬ, ਜੇ ਅਸੀਂ ਸਾਡੇ ਕਿਸਾਨ ਵੀਰਾਂ ਨੂੰ ਦੱਸਣਾ ਚਾਹੀਏ ਕਿ ਹਰ ਸਾਲ ਜਿਹੜਾ ਜ਼ਮੀਨ ਦੋਜ ਪਾਣੀ ਹੈ ਕਿੰਨਾ ਕੁ ਨੀਵਾਂ ਜਾ ਰਿਹਾ ਆ, ਜਿਸ ਹਿਸਾਬ ਨਾਲ ਸਾਡੀ ਖੇਤੀ ਹੋ ਰਹੀ ਹੈ ਇਸ ਵਕਤ?
ਸੋ ਜੇ ਅਸੀਂ ਮੰਗ ਦੇਖੀਏ ਤਾਂ ਖੇਤੀ ਦੇ ਵਿੱਚ, ਕਿਉਂਕਿ ਮੈਂ ਅੱਗੇ ਦੱਸਿਆ ਵੀ ਸਾਡੀ ਜ਼ਿਆਦਾ ਨਿਰਭਰਤਾ ਆ ਉਹ ਜ਼ਮੀਨਦੋਜ਼ ਪਾਣੀ ਦੇ ਉੱਤੇ ਵੱਧ ਰਹੀ ਹੈ। ਜਦੋਂ ਅਸੀਂ ਅੰਕੜੇ ਕੱਢਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਵੀ ਤਕਰੀਬਨ 13.5 ਬਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਹੈ ਉਹ ਸਾਨੂੰ ਸਾਡੀ ਜਿਹੜੀ ਆ ਉਹ ਮੰਗ ਪੂਰੀ ਕਰਨ ਦੇ ਲਈ ਜਿਹੜਾ ਵਾਧੂ ਪਾਣੀ ਸਾਨੂੰ ਲੋੜ ਹੈਗੀ, ਉਹ ਅਸੀਂ ਜ਼ਮੀਨੀ ਪਾਣੀ 'ਤੇ ਨਿਰਭਰ ਹੈ। ਉਹ ਜਿਹੜੀ ਓਵਰ ਡਿਪੈਂਡੈਂਸ, ਜਿਹੜੀ ਜ਼ਿਆਦਾ ਨਿਰਭਰਤਾ ਹੋਣ ਕਰਕੇ ਸਾਡਾ ਜ਼ਮੀਨੀ ਪਾਣੀ ਜਿਹੜਾ ਹੈ ਉਹ ਲਗਾਤਾਰ ਹਰ ਸਾਲ ਡੂੰਘਾ ਜਾ ਰਿਹਾ ਹੈ। ਅਤੇ ਉਸ ਦੇ ਡੂੰਘੇ ਜਾਣ ਕਰਕੇ ਤਕਰੀਬਨ ਜਦੋਂ ਅਸੀਂ ਉਹ ਰੇਟ ਕੱਢਦੇ ਜਾਂ ਜਿਹੜੀ ਦਰ ਕੱਢਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਤਕਰੀਬਨ 50 ਸੈਂਟੀਮੀਟਰ ਦੀ ਦਰ ਨਾਲ ਉਹ ਹਰ ਸਾਲ ਡੂੰਘਾ ਜਾ ਰਿਹਾ। 50 ਸੈਂਟੀਮੀਟਰ ਇਹ ਵੀ ਜਿਹੜੀ ਵੈਲਿਊ ਹੈਗੀ ਹੈ, ਜਿਹੜੀ ਇਹ ਅੰਕੜਾ ਹੈਗਾ, ਇਹ ਓਵਰਆਲ ਐਵਰੇਜ ਵੈਲਿਊ ਆ। ਕਈ ਥਾਵਾਂ 'ਤੇ ਕਈ ਫੁੱਟਾਂ ਦੇ ਵਿੱਚ ਡੂੰਘਾ ਜਾ, ਮਤਲਬ 3-3 4-4 ਫੁੱਟ ਡੂੰਘਾ ਜਾ ਰਿਹਾ, 5 ਫੁੱਟ ਡੂੰਘਾ ਜਾ ਰਿਹਾ, ਜਿਸ ਦੇ ਨਾਲ ਸਾਡੇ ਕੋਲ ਜਿਹੜੇ ਪਾਣੀ ਦੀ ਜਿਹੜੀ ਜ਼ਮੀਨਦੋਜ਼ ਪਾਣੀ ਜਿਹੜਾ ਹੈਗਾ ਉਹ ਦੂਰ ਹੋਣ ਦੇ ਨਾਲ ਨਾਲ ਸਾਨੂੰ ਜਿਹੜਾ ਹੈ ਉਹ ਬੋਰ ਵੀ ਸਾਨੂੰ ਡੂੰਘੇ ਕਰਨੇ ਪੈਂਦੇ ਆ। ਹਰ ਸਾਲ ਸਾਨੂੰ ਜਿਹੜਾ ਉਸ ਪਾਣੀ ਨੂੰ ਕੱਢਣ ਦੇ ਲਈ ਡੂੰਘੇ ਹੋਣ ਦੇ ਨਾਲ ਜਿਹੜੇ ਨਵੇਂ ਪਾਈਪਾਂ ਪਾਉਣੀਆਂ ਪੈਂਦੀਆਂ, ਜਿਹਦੇ ਨਾਲ ਕਿਸਾਨੀ ਖੇਤਰ ਦੇ ਵਿੱਚ ਕਾਫੀ ਜਿਹੜਾ ਹੈ ਉਹ ਖਰਚਾ ਜਿਹੜਾ ਉਹਨੂੰ ਝੱਲਣਾ ਪੈਂਦਾ।
ਬਿਲਕੁਲ ਜੀ, ਬਿਲਕੁਲ ਡਾਕਟਰ ਸਾਹਿਬ, ਬਹੁਤ ਇਹ ਤਾਂ ਗੱਲ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਉਂ-ਜਿਉਂ ਪਾਣੀ ਡੂੰਘਾ ਜਾਊਗਾ ਕਿਸਾਨ ਵੀਰੋ, ਜੇ ਉਹਨੂੰ ਅਸੀਂ ਜ਼ਮੀਨ ਤੋਂ ਕੱਢਣਾ ਹੈ ਜ਼ਮੀਨ ਦੇ ਵਿੱਚੋਂ, ਤਾਂ ਨੈਚੁਰਲ ਕੁਦਰਤੀ ਆ ਕਿ ਸਾਨੂੰ ਸਾਡਾ ਬੋਰ ਡੂੰਘਾ ਕਰਨਾ ਪਊਗਾ, ਜੋ ਅਸੀਂ ਹਰ ਸਾਲ ਕਰ ਰਹੇ ਹਾਂ। ਖਰਚਾ ਵੱਧਦਾ ਅਤੇ ਹੋਰ ਵੀ ਬੜੇ ਸਾਰੇ ਖਰਚੇ ਜਿਹੜੇ ਵੱਧਦੇ ਨੇ। ਸੋ ਸਾਨੂੰ ਜ਼ਰੂਰੀ ਹੈ ਕਿ ਅਸੀਂ ਜ਼ਮੀਨ ਦੋਜ਼ ਪਾਣੀ ਨੂੰ ਦੇਖ ਕੇ ਹੀ ਵਰਤੀਏ ਜਿੰਨਾ ਕੁ ਸਾਨੂੰ ਲੋੜ ਆ। ਸੋ ਡਾਕਟਰ ਸਾਹਿਬ, ਕਿਸਾਨ ਵੀਰਾਂ ਨੂੰ ਪਤਾ ਲੱਗ ਗਿਆ ਕਿ ਹਰ ਸਾਲ ਆ ਜਿਹੜਾ ਤਕਰੀਬਨ ਪਾਣੀ ਆ 2 ਫੁੱਟ ਤੋਂ ਲੈ ਕੇ 3 ਫੁੱਟ ਤੱਕ ਡੂੰਘਾ ਜਾ ਰਿਹਾ ਆ। ਸੋ ਜਿਹੜਾ ਕਿ ਬਹੁਤ ਹੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਘਾਤਕ ਆ ਸਾਡੇ ਲਈ, ਸਾਡੀ ਲਾਈਫ ਲਈ, ਸਾਡੀਆਂ ਪੀੜ੍ਹੀਆਂ ਲਈ ਬਹੁਤ ਘਾਤਕ ਹੈ। ਆਪਾਂ ਇਹਨੂੰ ਬਚਾਉਣਾ। ਡਾਕਟਰ ਸਾਹਿਬ, ਬਰਸਾਤੀ ਪਾਣੀ ਹੈ ਜਿਹੜਾ ਮਿਨਰਲ ਵਾਟਰ ਜਿਹਨੂੰ ਅਸੀਂ ਇਹ ਵੀ ਕਹਿ ਦਿੰਦੇ ਹਾਂ, ਫਸਲਾਂ ਨੂੰ ਘਿਓ ਵਾਂਗ ਲੱਗਦਾ।
ਇਹਨੂੰ ਸਾਂਭਣ ਦੇ ਤਰੀਕੇ ਥੋੜ੍ਹਾ ਜਿਹਾ ਆਪਾਂ ਸਾਂਝੇ ਕਰੀਏ ਕਿਸਾਨ ਵੀਰਾਂ ਦੇ ਨਾਲ, ਤਾਂ ਕਿ ਉਹ ਇਹਨੂੰ ਵੀ ਸਾਂਭ ਲੈਣ ਅਤੇ ਜ਼ਮੀਨ ਹੇਠਲਾ ਜਿਹੜਾ ਪਾਣੀ ਆ ਉਹਦਾ ਸਤ੍ਹਾ ਜਿਹੜੀ ਆ ਉਹ ਵੀ ਵੱਧ ਜਾਵੇ, ਉੱਪਰ ਆ ਜਾਵੇ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੱਖਰੇ ਵੱਖਰੀਆਂ ਤਕਨੀਕਾਂ ਜਿਹੜੀਆਂ ਸੁਝਾਈਆਂ ਗਈਆਂ ਨੇ, ਜਿਹੜਾ ਬਰਸਾਤੀ ਪਾਣੀ ਆ ਜਾਂ ਮੀਂਹ ਦਾ ਪਾਣੀ ਜਿਹੜਾ ਉਹਨੂੰ ਵਰਤਣ ਦੇ ਲਈ ਜਾਂ ਉਹਨੂੰ ਜ਼ਮੀਨਦੋਜ਼ ਕਰਨ ਦੇ ਲਈ। ਸੋ ਉਹਨਾਂ ਤਕਨੀਕਾਂ ਦੇ ਵਿੱਚ ਖਾਸ ਤੌਰ 'ਤੇ ਜਿਹੜਾ ਕਿਸਾਨੀ ਖੇਤਰ ਦੇ ਵਿੱਚ ਜਿਹੜੀਆਂ ਤਕਨੀਕਾਂ ਅਪਣਾਈਆਂ ਜਾ ਸਕਦੀਆਂ, ਪਰ ਆਮ ਤੌਰ 'ਤੇ ਦੇਖਿਆ ਵੀ ਅਸੀਂ ਰਿਹਾਇਸ਼ੀ ਖੇਤਰਾਂ ਦੇ ਵਿੱਚ ਵੀ ਜਿਹੜੇ ਆਮ ਲੋਕ ਵੀ ਆ ਇਹਨਾਂ ਤਕਨੀਕਾਂ ਨੂੰ ਵਰਤ ਸਕਦੇ ਆ। ਸੋ ਬਰਸਾਤੀ ਪਾਣੀ ਦੇ ਵਿੱਚ ਜਿਹੜੀ ਹੈ ਵੱਡੀ ਮੁਸ਼ਕਲ ਆਪਾਂ ਇਹ ਦੇਖਦੇ ਹਾਂ ਵੀ ਜਦੋਂ ਬਰਸਾਤ ਆਉਂਦੀ ਹੈ ਤਾਂ ਉਹ ਬਰਸਾਤ ਦਾ ਪਾਣੀ ਸੰਭਾਲਿਆ ਨਹੀਂ ਜਾਂਦਾ। ਆਮ ਤੌਰ 'ਤੇ ਦੇਖਿਆ ਹੋਵੇਗਾ ਵੀ ਆਪਾਂ ਸੜਕਾਂ ਦੇ ਵਿੱਚ ਉਹ ਸੜਕਾਂ 'ਤੇ ਖੜ੍ਹਾ ਰਹਿੰਦਾ ਹੈ ਜਾਂ ਉਹ ਉੱਚੇ ਖੇਤਰਾਂ ਤੋਂ ਨੀਵੇਂ ਖੇਤਰਾਂ ਚੱਲ ਜਾਂਦਾ ਹੈ, ਨੀਵੇਂ ਖੇਤਰਾਂ 'ਚ ਜਾ ਕੇ ਫਿਰ ਉਹ ਨਦੀਆਂ ਨਾਲਿਆਂ ਰਾਹੀਂ ਸਾਡੇ ਇਸ ਖੇਤਰ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਹੈ।
ਹੂੰ
ਸੋ ਵੱਖੋ ਵੱਖਰੀਆਂ ਤਕਨੀਕਾਂ ਦੇ ਵਿੱਚ ਇਹਨੂੰ ਬਰਸਾਤੀ ਪਾਣੀ ਨੂੰ ਸੰਭਾਲਣ ਲਈ ਜੋ ਤਕਨੀਕਾਂ ਖੇਤੀਬਾੜੀ ਯੂਨੀਵਰਸਿਟੀ ਨੇ ਦਿੱਤੀਆਂ, ਉਹਦੇ ਵਿੱਚ ਜੇ ਕਿਸਾਨ ਵੀਰ ਆਪਣੇ ਖੇਤਾਂ ਦੇ ਵਿੱਚ ਹੀ ਇਸ ਪਾਣੀ ਨੂੰ, ਬਰਸਾਤੀ ਪਾਣੀ ਨੂੰ ਸਾਂਭ ਲੈਣ ਤਾਂ ਇਸ ਤੋਂ ਵਧੀਆ ਜਿਹੜਾ ਹੈ ਉਪਯੋਗ ਹੋਰ ਨਹੀਂ ਹੋ ਸਕਦਾ ਇਹਦਾ।
ਹੂੰ
ਉਹਦੇ ਵਿੱਚ ਇਹ ਹੈ ਵੀ ਜਿਸ ਮਤਲਬ ਥਿਊਰੀ ਇਹਦੇ ਪਿੱਛੇ ਇਹ ਹੈ ਵੀ ਖੇਤ ਦਾ ਪਾਣੀ ਜਿਹੜਾ ਖੇਤ 'ਚ ਹੀ ਰਹਿਣਾ ਚਾਹੀਦਾ, ਤਾਂ ਉਹ ਤਾਂ ਹੀ ਰਹੇਗਾ ਜੇ ਸਾਡੇ ਵੱਟ ਬੰਨੇ ਜਿਹੜੇ ਆ ਉੱਚੇ ਰਹਿਣਗੇ।
ਹੂੰ ਹੂੰ
ਆਮ ਤੌਰ ਦੇ ਉੱਤੇ ਕੀ ਹੁੰਦਾ ਹੈ, ਜਦੋਂ ਬਰਸਾਤ ਪੈਂਦੀ ਹੈ ਤਾਂ ਸਾਡੇ ਜਿਹੜੇ ਵੱਟ ਬੰਨੇ ਆ ਉਹ ਰੁੜ ਜਾਂਦੇ ਆ।
ਹੂੰ
ਅਤੇ ਕਿਸਾਨ ਵੀਰਾਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਦੋਂ ਬਰਸਾਤ ਪੈਂਦੀ ਹੈ, ਖਾਸ ਤੌਰ 'ਤੇ ਆਪਾਂ ਦੇਖਿਆ ਬਰਸਾਤ ਜਿਹੜੀ ਹੈ ਉਹ ਤਕਰੀਬਨ ਆਪਣੀ ਜੁਲਾਈ ਤੋਂ ਲੈ ਕੇ ਅਤੇ ਸਤੰਬਰ ਦੇ ਮਹੀਨੇ ਦੇ ਵਿੱਚ ਹੀ ਜੇ 80% ਜਿਹੜਾ ਸਾਡਾ ਬਰਸਾਤ ਦਾ ਪਾਣੀ ਹੈ ਨਾ, ਇਹ ਇਹਨਾਂ ਬਰਸਾਤੀ ਦਿਨਾਂ ਦੇ ਵਿੱਚ ਹੀ ਆਉਂਦਾ ਹੈ।
ਹੂੰ
ਅਤੇ ਉਦੋਂ ਜਦੋਂ ਸਾਡੇ ਕੋਲ ਝੋਨਾ ਲੱਗਾ ਹੁੰਦਾ ਹੈ ਤਾਂ ਅਸੀਂ ਜਿਹੜੇ ਆਪਣੇ ਖੇਤਾਂ ਦੇ ਜਿਹੜੇ ਵੱਟ ਬੰਨੇ ਹੈਗੇ ਆ ਉਹਨਾਂ ਨੂੰ ਉੱਚਾ ਰੱਖਣਾ।
ਹੂੰ
ਤੋ ਜੋ ਸਾਡੇ ਵੱਲੋਂ ਸਿਫਾਰਸ਼ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕੀਤੀ ਗਈ ਹੈ ਵੀ ਅਸੀਂ ਹਲਕੀਆਂ, ਦਰਮਿਆਨੀਆਂ ਅਤੇ ਭਾਰੀਆਂ ਜ਼ਮੀਨਾਂ ਦੇ ਵਿੱਚ ਕ੍ਰਮਵਾਰ ਅਸੀਂ ਇਹ ਕਹਿੰਦੇ ਹਾਂ ਵੀ ਜਿਹੜੇ ਸਾਡੇ ਵੱਟ ਜਾਂ ਬੰਨੇ ਦੀ ਜਿਹੜੀ ਉਚਾਈ ਹੈਗੀ ਆ ਉਹ ਕ੍ਰਮਵਾਰ ਜਿਹੜੀ ਹੈਗੀ ਆ ਉਹ 17.5 ਸੈਂਟੀਮੀਟਰ, 22.5 ਸੈਂਟੀਮੀਟਰ, 27.5 ਸੈਂਟੀਮੀਟਰ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਸੋ ਇਸ ਤਰ੍ਹਾਂ ਜਿਹੜਾ ਹੈ ਉਹ ਖੇਤ ਦਾ ਪਾਣੀ ਜਿਹੜਾ ਉਹ ਖੇਤ ਦੇ ਵਿੱਚ ਹੀ ਰੱਖਿਆ ਜਾ ਸਕਦਾ ਹੈ। ਦੂਸਰੀ ਗੱਲ ਜਿਹੜੀ ਹੈ ਉਹ ਉਹਦੇ 'ਚ ਇੱਥੇ ਇਹ ਦੱਸਣ ਵਾਲੀ ਹੈ ਵੀ ਸਾਡੇ ਕੋਲ ਬਹੁਤ ਸਾਰੇ ਰਿਹਾਇਸ਼ੀ ਖੇਤਰ ਨੇ। ਜੇ ਅਸੀਂ ਅੰਦਾਜ਼ਾ ਲਾਈਏ ਤਾਂ ਤਕਰੀਬਨ ਸਾਡੇ ਕੋਲ ਇਸ ਵੇਲੇ ਪੰਜਾਬ ਦੇ ਵਿੱਚ ਪਿੰਡਾਂ ਅਤੇ ਸ਼ਹਿਰਾਂ ਦੇ ਮਿਲਾ ਕੇ ਤਕਰੀਬਨ 40 ਲੱਖ ਤੋਂ ਉੱਤੇ ਰਿਹਾਇਸ਼ੀ ਮਕਾਨ ਨੇ, ਜਾਂ ਰਿਹਾਇਸ਼ੀ ਖੇਤਰ ਆਪਾਂ ਜਿਹਨੂੰ ਕਹਿ ਸਕਦੇ ਹਾਂ। ਸੋ ਉਹਨਾਂ ਖੇਤਰਾਂ ਦੇ ਵਿੱਚ ਜਿਹੜਾ ਛੱਤਾਂ ਦਾ ਪਾਣੀ ਹੈਗਾ, ਅਸੀਂ ਉਸ ਪਾਣੀ ਨੂੰ ਇਕੱਠਾ ਕਰਕੇ ਅਤੇ ਜ਼ਮੀਨ ਦੇ ਵਿੱਚ ਅਸੀਂ ਉਹਨੂੰ ਗਰਕਾ ਸਕਦੇ ਹਾਂ। ਜ਼ਮੀਨ ਦੇ ਵਿੱਚ ਉਸ ਜ਼ਮੀਨ ਦੇ ਪਾਣੀ ਦੇ ਵਿੱਚ ਅਸੀਂ ਉਹਨੂੰ ਫਿਲਟਰ ਕਰਕੇ ਉਸ ਪਾਣੀ ਨੂੰ ਜਿਹੜਾ ਹੈ ਉਹ ਭੇਜ ਸਕਦੇ ਹਾਂ।
ਹਾਂ ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਤੁਸੀਂ ਦੇ ਰਹੇ ਹੋ। ਕਿਸਾਨ ਵੀਰੋ ਦੇਖੋ, ਖੇਤ ਦਾ ਪਾਣੀ ਖੇਤ 'ਚ ਹੀ ਰਹਿਣਾ ਉਹੀ ਸਾਡੇ ਲਈ ਲਾਹੇਵੰਦ ਆ। ਜੇ ਅਸੀਂ ਉਹਨੂੰ ਜ਼ਮੀਨ ਦੇ ਵਿੱਚ ਵੀ ਪਾਉਂਦੇ ਹਾਂ ਤਾਂ ਵੀ ਖਰਚਾ ਆਉਂਦਾ, ਕੋਈ ਪਾਈਪ ਵਗੈਰਾ ਬੋਰ ਕਰਕੇ ਜਾਂ ਕੁਛ ਹੋਰ ਵੀ ਤਕਨੀਕ ਨਾਲ ਅਸੀਂ ਵਿੱਚ ਪਾਉਂਦੇ ਹਾਂ ਤਾਂ ਉਹਦੇ 'ਤੇ ਖਰਚਾ। ਪਰ ਜੇ ਅਸੀਂ ਵੱਟਾਂ ਉੱਚੀਆਂ ਕਰਕੇ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਖੇਤ ਦੇ ਪਾਣੀ ਨੂੰ ਖੇਤ 'ਚ ਹੀ ਰੱਖਦੇ ਹਾਂ ਤਾਂ ਉੱਤੇ ਕੋਈ ਖਰਚਾ ਵੀ ਨਹੀਂ ਆਉਂਦਾ ਅਤੇ ਪਾਣੀ ਹੈ ਜਿਹੜਾ ਸਾਰੇ ਦਾ ਸਾਰਾ ਜ਼ਮੀਨ ਦੇ ਵਿੱਚ ਚਲਾ ਜਾਂਦਾ। ਡਾਕਟਰ ਸਾਹਿਬ, ਇੱਥੇ ਬੜੇ ਮਾਹਰਾਂ ਨੂੰ, ਕਿਸਾਨ ਵੀਰਾਂ ਨੂੰ ਕਹਿੰਦੇ ਸੁਣਿਆ ਆ ਕਿ ਤੁਸੀਂ ਜ਼ਮੀਨ ਦੇ ਵਿੱਚ ਹੀ ਪਾਣੀ ਪਾਓ, ਪਰ ਕਿਸਾਨ ਵੀਰ ਥੋੜ੍ਹਾ ਜਿਹਾ ਲਾਪਰਵਾਹੀ ਕਰ ਜਾਂਦੇ ਆ। ਝੋਨੇ ਦਾ ਸੀਜ਼ਨ ਆ ਗਿਆ, ਪੂਰੇ ਪੰਜਾਬ ਦੇ ਵਿੱਚ ਆਹ ਸੀਜ਼ਨ ਝੋਨਾ ਹੀ ਲੱਗਦਾ ਆ ਤਕਰੀਬਨ। ਝੋਨਾ ਲਗਾਤਾਰ ਲੱਗਣ ਨਾਲ ਜ਼ਮੀਨ ਦੇ ਵਿੱਚ ਇੱਕ ਹਾਰਡ ਪੈਨ, ਉਹ ਕਹਿੰਦੇ ਨੇ ਵੀ ਹਾਰਡ ਜਿਹੀ ਲੇਅਰ ਬਣ ਗਈ ਹੈ ਅਤੇ ਜ਼ਮੀਨ ਦੇ ਵਿੱਚ ਪਾਣੀ ਜਾਂਦਾ ਨਹੀਂ ਥੱਲੇ। ਕੋਈ ਉਹ ਵੀ ਕਾਰਨ ਬਣਦਾ ਜ਼ਮੀਨ ਦੇ ਵਿੱਚ ਨਾ ਜਾਣ ਦਾ, ਅਤੇ ਜੇ ਅਸੀਂ ਉਹ ਵੀ ਉਹਨੂੰ ਤੋੜਨਾ ਹੋਏ ਤਾਂ ਕੀ ਕਰੀਏ ਫਿਰ?
ਦੇਖੋ, ਇਹਦੇ ਵਿੱਚ ਉਹ ਤੁਹਾਡੇ ਗੱਲ ਠੀਕ ਆ ਵੀ ਪ੍ਰੈਕਟੀਕਲ ਜਿਹੜਾ ਤਜਰਬਿਆਂ ਤੋਂ ਇਹ ਦੇਖਣ 'ਚ ਆਇਆ ਵੀ ਇੱਕ ਹਾਰਡ ਪੈਨ ਥੱਲੇ ਬਣਿਆ ਹੋਇਆ, ਪਰ ਕੁਝ ਤਕਨੀਕਾਂ ਜਿਹੜੀਆਂ ਸਾਡੇ ਵੱਲੋਂ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ, ਜਿਵੇਂ ਝੋਨੇ ਦੀ ਅਸੀਂ ਕਹਿੰਦੇ ਸਿੱਧੀ ਬਿਜਾਈ ਕਰ ਲਈਏ ਅਤੇ ਉਹਦੇ ਨਾਲ ਵੀ ਸਾਡੇ ਜਿਹੜੇ ਇੱਕ ਤਾਂ ਸਾਡੀ ਜ਼ਮੀਨ ਦੋ ਜਿਹੜਾ ਸਾਡਾ ਪਾਣੀ ਆ ਉਹ 'ਤੇ ਭਾਰ ਘੱਟਦਾ ਹੈ, ਕਿਉਂਕਿ ਪਾਣੀ ਜਿਹੜੀ ਸਿੱਧੀ ਬਿਜਾਈ ਦੇ ਵਿੱਚ ਘੱਟ ਲੱਗਣਗੇ।
ਜੀ। ਹੂੰ ਹੂੰ
ਦੂਸਰਾ ਜਿਹੜਾ ਤੁਸੀਂ ਹਾਰਡ ਪੈਨ ਦੀ ਗੱਲ ਕਰਦੇ ਹੋ, ਇਹ ਵੀ ਜਿਹੜੀ ਉਹ ਤੁਸੀਂ ਕਹਿੰਦੇ ਵੀ ਉਹ ਕੱਦੂ ਕਰਕੇ ਜਦੋਂ ਆਪਾਂ ਝੋਨਾ ਲਾਉਂਦੇ ਹਾਂ ਉਹ ਬਣਦੀ ਹੈਗੀ ਹੈ, ਉਹ ਇਹਦੇ ਵਿੱਚ ਨਹੀਂ ਬਣੇਗੀ।
ਜੀ ਜੀ ਜੀ। ਹੂੰ ਹੂੰ
ਸੋ ਉਹ ਤਕਨੀਕਾਂ ਜਿਹੜੀਆਂ ਉਹ ਅਪਣਾਈਆਂ ਜਾ ਸਕਦੀਆਂ।
ਸੋ ਕਿਸਾਨ ਵੀਰੋ ਦੇਖੋ, ਲੋੜ ਹੈ ਸਾਨੂੰ ਡਾਕਟਰ ਸਾਹਿਬ ਦੇ ਦੱਸੇ ਅਨੁਸਾਰ ਤਕਨੀਕਾਂ ਅਪਣਾਉਣ ਦੀ। ਸਿੱਧੀ ਬਿਜਾਈ ਝੋਨੇ ਦੀ ਅਸੀਂ ਕਰ ਸਕਦੇ ਹਾਂ, ਪਰ ਮੈਨੂੰ ਨਹੀਂ ਲੱਗਦਾ ਤੁਸੀਂ ਜ਼ਿਆਦਾ ਇਸ ਵੱਲ ਨੂੰ ਧਿਆਨ ਦੇ ਰਹੇ ਹੋ, ਕਿਉਂਕਿ ਇਹ ਤਕਨੀਕ ਬਹੁਤ ਵਧੀਆ ਆ, ਖਰਚਾ ਵੀ ਘੱਟ ਹੈ ਅਤੇ ਇਹਦੇ 'ਤੇ ਜਿਹੜਾ ਸਾਡੀ ਜ਼ਮੀਨ ਵੀ ਬਚਦੀ ਆ, ਪਾਣੀ ਵੀ ਬਚਦਾ। ਸੋ ਆਪਾਂ ਜ਼ਿਆਦਾਤਰ ਕੱਦੂ ਕਰਕੇ ਝੋਨਾ ਲਾਉਂਦੇ ਹਾਂ। ਸੋ ਜਿੱਥੇ ਤੱਕ ਕੱਦੂ ਦੀ ਲਾਸਟ ਤਹਿ ਥੱਲੇ ਹੁੰਦੀ ਆ, ਉੱਥੇ ਜ਼ਮੀਨ ਸਖਤ ਹੋ ਜਾਂਦੀ ਆ ਅਤੇ ਸਾਨੂੰ ਉਹ ਸਖਤ ਤਹਿ ਨਾ 2-3 ਸਾਲਾਂ ਬਾਅਦ ਤੋੜਨ ਦੀ ਲੋੜ ਹੈ, ਤਾਂ ਕਿ ਪਾਣੀ ਜ਼ਮੀਨ ਦੇ ਵਿੱਚ ਬਰਸਾਤ ਦਾ ਜਾ ਸਕੇ। ਡਾਕਟਰ ਸਾਹਿਬ, ਬਿਲਕੁਲ ਕਿਸਾਨ ਵੀਰ ਦੇਖੋ, ਲੇਬਰ ਦੀ ਘਾਟ ਹੈ, ਥੋੜ੍ਹਾ ਜਿਹਾ ਪਰਿਵਾਰਕ ਮੈਂਬਰ ਵੀ ਇੱਥੇ ਘੱਟ ਨੇ, ਖੇਤੀ ਵੱਡੀ ਆ ਬਹੁਤੇ ਕਿਸਾਨ ਵੀਰਾਂ ਕੋਲ। ਇਹੋ ਜਿਹੀਆਂ ਤਕਨੀਕਾਂ ਜਿਵੇਂ ਸਿੱਧੀ ਬਿਜਾਈ ਦੀ ਗੱਲ ਆਪਾਂ ਕਰਦੇ ਹਾਂ, ਉਹ ਇਸ ਵੱਲ ਨੂੰ ਥੋੜ੍ਹਾ ਜਿਹਾ ਘੱਟ ਮੁੜ ਰਹੇ ਆ। ਕੋਈ ਹੋਰ ਢੰਗ ਤਰੀਕੇ, ਇਹ ਤਾਂ ਵੈਸੇ ਤਾਂ ਸੌਖਾ ਸੀ ਕਿਸਾਨ ਵੀਰੋ, ਦੇਖੋ ਅਸੀਂ ਵੱਟਾਂ ਉੱਚੀਆਂ ਕਰ ਲਈਏ ਅਤੇ ਛੋਟੇ ਕਿਆਰੇ ਪਾ ਲਈਏ, ਡਾਕਟਰ ਸਾਹਿਬ ਇਹ ਵੀ ਮੈਨੂੰ ਲੱਗਦਾ ਵੀ ਬਚਤ ਕਰਦਾ ਹੈ ਨਾ।
ਹਾਂ, ਬਿਲਕੁਲ ਬਿਲਕੁਲ। ਇੱਕ ਤਾਂ ਛੋਟੇ ਕਿਆਰੇ ਪਾਉਣ ਦੇ ਨਾਲ ਇੱਕ ਤਾਂ ਪਾਣੀ ਜਿਹੜੀ ਆ ਉਹ ਘੱਟ ਲੱਗੇਗਾ ਅਤੇ ਉਹਨਾਂ ਹੀ ਅਸੀਂ ਘੱਟ ਪਾਣੀ ਕੱਢਾਂਗੇ ਜ਼ਮੀਨ ਦੇ ਵਿੱਚੋਂ।
ਹੂੰ
ਦੂਸਰਾ ਇਹ ਹੈ ਪਾਣੀ ਨੂੰ ਸੰਭਾਲਣ ਦੇ ਲਈ ਵੀ ਜਿਹੜਾ ਹੈ ਉਹ ਛੋਟੇ ਕਿਆਰੇ, ਕਿਉਂਕਿ ਉਹਨੇ ਸੰਭਾਲ ਜਿਹੜੀ ਉਹਨਾਂ ਦੀ ਕਰਨੀ ਹੈ ਉਹ ਸੌਖੀ ਹੁੰਦੀ ਹੈ। ਸੋ ਇਹ ਤਕਨੀਕਾਂ ਦੇ ਵਿੱਚ ਜਿਹੜਾ ਇਹ ਮੈਂ ਅੱਗੇ ਤੈਨੂੰ ਦੱਸਿਆ ਸੀ ਵੀ ਰਿਹਾਇਸ਼ੀ ਖੇਤਰ ਦੇ ਵਿੱਚ ਅਸੀਂ ਛੱਤਾਂ ਵਾਲਾ ਪਾਣੀ ਜਿਹੜਾ ਹੈ ਉਹ ਜ਼ਮੀਨਾਂ ਦੇ ਵਿੱਚ ਅਸੀਂ ਪਾ ਸਕਦੇ ਹਾਂ, ਆਪਣੇ ਜ਼ਮੀਨ ਦੋਜ਼ ਪਾਣੀ ਨਾਲ ਮਿਲਾ ਸਕਦੇ ਹਾਂ।
ਜੀ। ਹੂੰ
ਸੋ ਬੜੀ ਇੱਕ ਸੁਲਝੀ ਜਿਹੀ ਤਕਨੀਕ ਹੈਗੀ, ਬੜੀ ਸੌਖੀ ਤਕਨੀਕ ਹੈ ਇਹ, ਅਤੇ ਆਮ ਜਿਹੜੇ ਅਸੀਂ ਇਹਨੂੰ ਬਹੁਤ ਸੌਖੇ ਢੰਗ ਨਾਲ ਇਸ ਨੂੰ ਵਰਤ ਸਕਦੇ ਹਾਂ।
ਹੂੰ ਹੂੰ
ਕਰਨਾ ਇਹਦੇ 'ਚ ਕੁਛ ਬਹੁਤਾ ਨਹੀਂ ਹੈ, ਸਿਰਫ ਇੱਕ 5 ਬਾਈ 5 ਬਾਈ 5 ਫੁੱਟ ਦਾ ਇੱਕ ਜਿਹੜਾ ਹੈ ਟੋਆ ਮਾਰ ਕੇ ਅਤੇ ਉਹਦੇ ਵਿੱਚ ਜਿਹੜਾ ਛੱਤਾਂ ਦਾ ਪਾਣੀ ਜਿਹੜਾ ਹੈ ਉਹ ਪਰਨਾਲਿਆਂ ਰਾਹੀਂ ਅਸੀਂ ਉੱਧਰ ਨੂੰ ਉਸ ਟੋਏ ਦੇ ਵਿੱਚ ਮੋੜ ਦੇਣਾ। ਜਿਹੜਾ ਟੋਆ ਅਸੀਂ ਪੱਟਿਆ ਉਹਦੇ ਤਿੰਨ ਹਿੱਸੇ ਕਰ ਲੈਣੇ ਆ। ਤਾਂ ਤਿੰਨ ਹਿੱਸੇ ਜਦੋਂ ਅਸੀਂ ਕਰ ਲਏ, ਪਹਿਲੇ ਹਿੱਸੇ 'ਚ ਅਸੀਂ ਜਿਹੜਾ ਹੈ ਛੱਤ ਵਾਲਾ ਪਾਣੀ ਜਦੋਂ ਆਉਂਦਾ ਹੈ ਉਹਦੇ 'ਚ ਪਾ ਦੇਣਾ। ਉਹ ਪਾਣੀ ਜਿਹੜਾ ਉਹਨੂੰ ਨਿਤਾਰ ਕੇ ਅੱਗੇ ਫਿਰ ਇੱਕ ਫੁੱਟ ਦਾ ਫਿਲਟਰ ਸਿਸਟਮ ਲੱਗਾ ਹੁੰਦਾ, ਪਾਣੀ ਜਿਹੜਾ ਹੈ ਉਸ ਫਿਲਟਰ ਸਿਸਟਮ ਦੇ ਵਿੱਚ ਲੰਘ ਕੇ ਫਿਰ ਤੀਸਰੇ ਖੰਡ ਦੇ ਵਿੱਚ ਚਲ ਜਾਂਦਾ ਹੈ। ਤੀਸਰਾ ਖੰਡ ਜਿਹੜਾ ਆ ਉਹ ਸਾਡਾ ਇੱਕ ਅਸੀਂ ਉਹਦੇ ਨਾਲ ਬੋਰ ਜਿਹੜਾ ਹੈ ਜ਼ਮੀਨ ਦੇ ਵਿੱਚ ਕੀਤਾ ਹੈ, ਉਹ ਅਸੀਂ ਨਾਲ ਉਹਦੇ ਨਾਲ ਅਟੈਚ ਕਰਨਾ। ਉਹਦੇ ਨਾਲ ਉਹ ਜਿਹੜਾ ਸਾਡਾ ਪਾਣੀ ਸਾਫ਼ ਹੋ ਕੇ ਫਿਲਟਰ ਦੇ ਵਿੱਚੋਂ ਉਹ ਸਾਡੇ ਬੋਰ ਦੇ ਵਿੱਚ ਚਲ ਜਾਏਗਾ। ਥੋੜ੍ਹੀ ਜਿਹੀ ਸਾਵਧਾਨੀ ਰੱਖਣ ਵਾਲੀ ਗੱਲ ਇਹਦੇ 'ਚ ਇਹ ਹੈਗੀ ਹੈ ਵੀ ਸਾਡਾ ਜਿਹੜਾ ਆ ਪਾਣੀ ਛੱਤ ਵਾਲਾ ਹੈ, ਉਹ ਇੱਕ ਤਾਂ ਜਦੋਂ ਪਹਿਲਾ ਮੀਂਹ ਪੈਂਦਾ ਹੈ, ਕਿਉਂਕਿ ਉਦੋਂ ਗੰਦ ਮੈਲ ਉੱਤੇ ਸਾਡੀ ਛੱਤ 'ਤੇ ਹੋ ਸਕਦਾ ਹੈ, ਅਸੀਂ ਉਹ ਪਾਣੀ ਜਿਹੜਾ ਪਹਿਲਾ ਪਾਣੀ ਅਸੀਂ ਉਹ ਜ਼ਮੀਨ ਦੇ ਵਿੱਚ ਨਹੀਂ ਪਾਉਣਾ ਹੈ। ਉਸ ਪਹਿਲੇ ਪਾਣੀ ਨੂੰ ਅਸੀਂ ਬਾਹਰ ਕੱਢ ਸਕਦੇ ਹਾਂ, ਫਿਰ ਸਾਡਾ ਜਿਹੜਾ ਦੂਸਰੇ ਮੀਂਹ ਤੋਂ ਬਾਅਦ ਜਿਹੜਾ ਅਸੀਂ ਪਾਣੀ ਆ ਉਹਨੂੰ ਅਸੀਂ ਵਰਤ ਸਕਦੇ ਹਾਂ। ਦੂਸਰੀ ਸਾਵਧਾਨੀ ਵਰਤਣ ਦੀ ਲੋੜ ਇਹ ਹੈ ਕਿ ਵੀ ਜਿਹੜਾ ਬੋਰ ਅਸੀਂ ਕੀਤਾ ਹੈ ਉਹ ਅਸੀਂ ਸੁੱਕੇ ਰੇਤ ਦੇ ਵਿੱਚ ਜਾ ਕੇ ਛੱਡਣਾ।
ਹੂੰ
ਉਹ ਬੋਰ ਜਿਹੜਾ ਹੈ ਸੁੱਕੇ ਰੇਤਾ 'ਚ ਡੂੰਘਾ ਜਿਹੜਾ ਸੁੱਕੇ ਰੇਤਾ ਦੇ ਵਿੱਚ ਜਾ ਕੇ ਛੱਡਣਾ। ਉਸ ਨੂੰ ਅਸੀਂ ਜਿੱਥੇ ਸਾਡਾ ਪਾਣੀ ਜ਼ਮੀਨ ਦੋਜ਼ ਲੈਵਲ ਜਿਹੜਾ ਸਾਡਾ ਪਾਣੀ ਦਾ ਲੈਵਲ ਹੈ ਉਹਦੇ ਵਿੱਚ ਜਾ ਕੇ ਨਹੀਂ ਪਾਉਣਾ, ਤਾਂ ਕਿ ਕੋਈ ਵੀ ਕਦੇ ਵੀ ਕੁਛ ਵੀ ਇਸ ਤਰ੍ਹਾਂ ਦੀ ਕੋਈ ਵੀ ਨਾ ਵੀ ਹੋ ਸਕਦੀ ਹੈ ਵੀ ਜਿਹੜਾ ਮਾੜਾ ਪਾਣੀ ਹੈ, ਜਿਹਨੂੰ ਪੋਲਿਊਟਡ ਵਾਟਰ ਕਹਿ ਸਕਦੇ ਹਾਂ ਆਪਾਂ, ਉਹ ਸਾਡੇ ਜ਼ਮੀਨੀ ਪਾਣੀ ਦੇ ਨਾਲ ਨਾ ਮਿਲ ਜਾਵੇ।
ਹੂੰ
ਅਸੀਂ ਆਪਣੇ ਪਾਣੀ ਨੂੰ ਜ਼ਹਿਰ ਨਹੀਂ ਬਣਾਉਣਾ ਹੈ।
ਹੂੰ
ਮੈਂ ਦੇਖਿਆ ਫੀਲਡ ਦੇ ਵਿੱਚ ਕਈ ਵਾਰ ਕੰਮ ਕਰਦੇ ਸੀ, ਜਦੋਂ ਜ਼ਿਮੀਂਦਾਰ ਬਹੁਤ ਉਤਸ਼ਾਹਿਤ ਹੋ ਜਾਂਦੇ ਇਸ ਗੱਲ ਦੇ ਵਿੱਚ, ਉਹ ਕਹਿ ਦਿੰਦੇ ਜੀ ਅਸੀਂ ਖੇਤਾਂ ਦਾ ਪਾਣੀ ਜਿਹੜਾ ਜੀ ਜਦੋਂ ਉਸ ਪਾਣੀ ਨੂੰ ਅਸੀਂ ਜੀ ਰੀਚਾਰਜ ਕਰਨਾ ਸ਼ੁਰੂ ਕਰਤਾ, ਆਪਣੇ ਪੁਰਾਣੇ ਜਿਹੜੇ ਸਾਡੇ ਬੋਰ ਹੈਗੇ ਜੀ ਅਸੀਂ ਉਹਨਾਂ 'ਚ ਮੋੜ ਦਈਦਾ ਅਤੇ ਉਹ ਪਾਣੀ ਜਿਹੜਾ ਆ ਉਹ ਮਾੜੇ ਪਾਣੀ ਹੁੰਦੇ ਆ।
ਛੱਡਤਾ।
ਮਾੜੇ ਪਾਣੀ ਇਨ ਦਾ ਸੈਂਸ ਵੀ ਕਿਉਂਕਿ ਸਾਡੀ ਫਸਲ ਦੇ ਵਿੱਚੋਂ ਪਾਣੀ ਜਿਹੜਾ ਰੁੜ ਕੇ ਆਇਆ ਹੁੰਦਾ, ਉਹਦੇ ਵਿੱਚ ਜ਼ਹਿਰਾਂ ਵੀ ਘੁਲੀਆਂ ਹੋ ਸਕਦੀਆਂ, ਉਹਦੇ 'ਚ ਗੰਦ ਮੈਲ ਵੀ ਹੋ ਸਕਦਾ, ਕਈ ਤਰ੍ਹਾਂ ਦੇ ਸੂਖਮ ਜੀਵ ਹੁੰਦੇ ਆ ਜਿਹੜੇ ਸਾਰੇ ਉਹ ਜ਼ਹਿਰ ਜਿਹੜੀ ਹੈ ਜਾਂ ਸੂਖਮ ਜੀਵ ਜਿਹੜੇ ਆ ਉਹ ਥੱਲੇ ਜ਼ਮੀਨ ਦੇ ਪਾਣੀ ਦੇ ਵਿੱਚ ਨਾਲ ਰਲ ਜਾਂਦੇ ਆ, ਤਾਂ ਉਹ ਕੀ ਹੈ ਉਹ ਪਾਣੀ ਇੱਕ ਜ਼ਹਿਰ ਬਣ ਸਕਦਾ ਸਾਡਾ ਅਤੇ ਸਾਡੀ ਸਿਹਤ 'ਤੇ ਅਸਰ ਉਹ ਕਰ ਸਕਦਾ। ਸੋ ਇਸ ਲਈ ਮੇਰੀ ਗੁਜ਼ਾਰਿਸ਼ ਹੈ ਕਿਸਾਨ ਵੀਰਾਂ ਨੂੰ ਵੀ ਇਹੋ ਜਿਹੇ ਉਤਸ਼ਾਹਿਤ ਹੁੰਦੇ ਨੇ ਜ਼ਰੂਰ, ਪਰ ਇਹ ਹੈ ਵੀ ਥੋੜ੍ਹੀ ਜਿਹੀ ਸਾਵਧਾਨੀ ਇਹਦੇ 'ਚ ਵਰਤਣ ਦੀ ਲੋੜ ਹੈਗੀ ਹੈ ਵੀ ਆਪਾਂ ਉਹ ਗੰਦਾ ਪਾਣੀ ਜਿਹੜਾ ਹੈ ਅਸੀਂ ਪਾ ਸਕਦੇ ਹਾਂ, ਖੇਤਾਂ ਦਾ ਪਾਣੀ ਜਿਹੜਾ ਹੈ ਅਸੀਂ ਜ਼ਮੀਨ ਦੇ ਵਿੱਚ ਪਾ ਸਕਦੇ ਹਾਂ, ਪਰ ਉਹਦੇ ਵਿੱਚ ਵੀ ਇੱਕ ਤਕਨੀਕ ਜਿਹੜੀ ਅਸੀਂ ਯੂਨੀਵਰਸਿਟੀ ਨੇ ਜਿਹੜੀ ਸੁਝਾਈ ਹੈ ਉਹ ਇਹ ਹੈ ਵੀ ਸਾਡੇ ਕੋਲ ਜਿਹੜੇ ਪੁਰਾਣੇ ਖੂਹ ਨੇ, ਜੇ ਕਿਤੇ ਸਾਡੇ ਕੋਲ ਹੈਗੇ ਨੇ, ਵੈਸੇ ਤਾਂ ਬਹੁਤ ਥਾਵਾਂ 'ਤੇ ਪੂਰ ਦਿੱਤੇ ਗਏ ਆ ਕਿਸਾਨ ਵੀਰਾਂ ਵੱਲੋਂ ਵੀ, ਪਰ ਜਿੱਥੇ ਕਿਤੇ ਵੀ ਜੇ ਐਗਜ਼ਿਸਟ ਕਰਦੇ ਹੈਗੇ ਉਹ ਅਜੇ ਹੈਗੇ ਆ, ਤਾਂ ਪਾਣੀ ਅਸੀਂ ਖੇਤਾਂ ਦਾ ਜਿਹੜਾ ਹੈ ਵਾਧੂ ਪਾਣੀ ਜਿਹੜਾ ਕਈ ਵਾਰ ਇਹ ਹੁੰਦਾ ਬਰਸਾਤ ਬਹੁਤ ਹੋ ਜਾਂਦੀ ਹੈ, ਖੇਤਾਂ ਦੇ ਵਿੱਚ ਪਾਣੀ ਜ਼ਿਆਦਾ ਖੜ੍ਹ ਜਾਂਦਾ ਹੈ, ਅਤੇ ਖਾਸ ਤੌਰ 'ਤੇ ਜਦੋਂ ਅਸੀਂ ਆਪਣੇ ਸਰਦੀਆਂ ਦੇ ਮੌਸਮ ਦੇ ਵਿੱਚ ਦੇਖਦੇ ਹਾਂ ਅਤੇ ਬੜੀਆਂ ਸਾਡੀਆਂ ਸੈਂਸਟਿਵ ਕ੍ਰੋਪਸ ਹੁੰਦੀਆਂ ਹੈ।
ਹੂੰ
ਕਈ ਵਾਰ ਮੱਕੀ ਦੇ ਵਿੱਚ ਵੀ ਇਸ ਤਰ੍ਹਾਂ ਵੇਖਿਆ ਗਿਆ ਵੀ ਪਾਣੀ ਜੇ ਜ਼ਿਆਦਾ ਖੜ੍ਹ ਜਾਏ ਤਾਂ ਜ਼ਿਮੀਂਦਾਰ ਕੀ ਕਰਦੇ ਆ, ਉਸ ਪਾਣੀ ਨੂੰ ਕੱਢਣ ਦੀ ਕੋਸ਼ਿਸ਼ ਕਰਦੇ ਆ।
ਹੂੰ।
ਅਤੇ ਉਹ ਪਾਣੀ ਜਿਹੜਾ ਹੈ ਉਹ ਜਿਹੜੇ ਸਾਡੇ ਪੁਰਾਣੇ ਖੂਹ ਹੈਗੇ ਆ, ਅਸੀਂ ਉਹਨਾਂ ਦੇ ਵਿੱਚ ਉਸ ਪਾਣੀ ਨੂੰ ਜਿਹੜਾ ਹੈ ਉਹ ਮੋੜ ਸਕਦੇ ਹਾਂ ਤਾਂ ਖੂਹ ਦੇ ਵਿੱਚ ਤਾਂ ਚਲੇ ਜਾਵੇ ਅਤੇ ਉਸ ਖੂਹ ਦੇ ਵਿੱਚੋਂ ਹੀ ਪਾਣੀ ਜਿਹੜਾ ਹੈ ਉਹ ਜਜ਼ਬ ਹੋ ਕੇ ਹੌਲੀ ਹੌਲੀ ਥੱਲੇ ਧਰਤੀ ਦੇ ਪਾਣੀ ਨੂੰ ਰੀਚਾਰਜ ਕਰੇ।
ਸੋ ਦੇਖੋ ਕਿਸਾਨ ਵੀਰੋ, ਜਿਹੜਾ ਮੀਂਹ ਦੇ ਪਾਣੀ ਨੂੰ ਸੰਭਾਲਣ ਦੇ ਲਈ ਜਾਂ ਜ਼ਮੀਨ ਦੇ ਵਿੱਚ ਪਾਉਣ ਲਈ ਦੋ ਤਕਨੀਕਾਂ ਸਾਨੂੰ ਡਾਕਟਰ ਸਾਹਿਬ ਨੇ ਦੱਸੀਆਂ ਨੇ। ਦੋ ਤਰ੍ਹਾਂ ਦੇ ਨਾਲ ਅਸੀਂ ਜ਼ਮੀਨ ਦੇ ਵਿੱਚ ਪਾ ਸਕਦੇ ਹਾਂ। ਇੱਕ ਤਾਂ ਸੁੱਕੇ ਰੇਤੇ ਦੇ ਵਿੱਚ, ਚਾਹੇ ਉਹ 60 ਤੋਂ 80 ਫੁੱਟ 'ਤੇ ਆਵੇ, ਚਾਹੇ ਉਹ 80 ਤੋਂ 100 'ਤੇ ਆਵੇ ਅਤੇ ਚਾਹੇ 40 ਤੋਂ 60 ਤੱਕ ਆਵੇ। ਮਤਲਬ ਕਹਿਣ ਦਾ ਵੀ ਇਸ ਰੇਤੇ 'ਚ, ਸੁੱਕੇ ਰੇਤੇ 'ਚ ਜਾ ਕੇ ਅਸੀਂ ਪਾਣੀ ਛੱਡਣਾ, ਉੱਥੇ ਫਿਲਟਰ ਲਾਉਣਾ ਆ। ਇਹ ਨਹੀਂ ਆ ਵੀ ਅਸੀਂ ਡੂੰਘਾ ਕਰਕੇ ਬੋਰ 200 ਫੁੱਟ ਜਾਂ 300-250 ਫੁੱਟ ਉੱਥੇ ਜਾ ਕੇ ਪਾਣੀ 'ਚ ਨਹੀਂ ਛੱਡਣਾ ਸੀ, ਸੁੱਕੇ ਰੇਤੇ 'ਚ ਛੱਡਣਾ ਤਾਂ ਕਿ ਉੱਥੋਂ ਹੀ ਫਿਲਟਰ ਹੋ ਕੇ ਪਾਣੀ ਥੱਲੇ ਜਾਵੇ। ਦੂਸਰਾ ਡਾਕਟਰ ਸਾਹਿਬ ਨੇ ਇਹ ਵੀ ਦੱਸਿਆ ਕਿ ਖੇਤਾਂ ਦਾ ਪਾਣੀ ਜੇ ਸਾਡੇ ਕੋਈ ਖੂਹ ਆਲੇ ਦੁਆਲੇ ਖਾਲੀ ਪਿਆ ਆ ਪੁਰਾਣਾ, ਤਾਂ ਉਹਦੇ ਵਿੱਚ ਪਾ ਦਈਏ ਤਾਂ ਉਹਦੇ ਨਾਲ ਵੀ ਪਾਣੀ ਆ ਹੌਲੀ ਹੌਲੀ ਜਜ਼ਬ ਹੋਊਗਾ ਥੱਲੇ ਜ਼ਮੀਨ ਦੇ ਵਿੱਚ, ਸਾਫ਼ ਹੋ ਕੇ ਹੀ ਉਹ ਥੱਲੇ ਜਾਊਗਾ। ਸੋ ਡਾਕਟਰ ਸਾਹਿਬ, ਕਿਸਾਨ ਵੀਰ ਕੋਸ਼ਿਸ਼ ਕਰਨਗੇ ਆਪਣੇ ਦੱਸੇ ਨੁਕਤਿਆਂ 'ਤੇ ਚੱਲਣ ਦੀ। ਥੋੜ੍ਹਾ ਜਿਹਾ ਇੱਕ ਹੋਰ ਮੈਂ ਤੁਹਾਨੂੰ ਇੱਥੇ ਪੁੱਛਣਾ ਚਾਹੂੰਗਾ ਕਿ ਜੇ ਕੋਈ ਵੀ ਕਿਸਾਨ ਵੀਰ ਆਪਣੇ ਘਰ ਦੇ ਵਿੱਚ ਜਾਂ ਸਾਡੇ ਸ਼ਹਿਰੀ ਖੇਤਰ ਦੇ ਵਿੱਚ ਰਹਿਣ ਵਾਲੇ ਵਿਅਕਤੀ ਕੋਈ ਵੀ, ਉਹ ਇਹ ਜਿਹੜਾ 5 ਮੀਟਰ ਬਾਈ 5 ਮੀਟਰ ਦਾ ਤੁਸੀਂ ਦੱਸਿਆ ਸਾਨੂੰ ਇੱਕ ਸਿਸਟਮ ਟੋਆ ਪੱਟਣਾ ਆ, ਕਿੰਨਾ ਕੁ ਖਰਚਾ, ਥੋੜ੍ਹਾ ਜਿਹਾ ਆਈਡੀਆ ਦੇ ਦਿਓ ਸਾਨੂੰ, ਆਈਡੀਆ ਜਿਹਾ ਦੇ ਦਿਓ।
ਇਹਦੇ ਦੇਖੋ, ਇਹ ਨਿਰਭਰ ਕਰਦਾ ਵੀ ਤੁਹਾਡੇ ਕੋਲ ਏਰੀਆ ਕਿੰਨਾ ਹੈਗਾ।
ਜੀ
ਮਤਲਬ ਜ਼ਿਆਦਾ ਅਸੀਂ ਵੇਖਿਆ ਜਾਵੇ ਤਾਂ 4 ਮਰਲੇ ਤੋਂ ਲੈ ਕੇ 4 ਮਰਲੇ ਤੋਂ ਸ਼ੁਰੂ ਕਰ ਲੈਂਦੇ ਹਾਂ ਆਪਾਂ, 100 ਮੀਟਰ ਸਕੁਏਅਰ ਤੋਂ ਦੇਖਦੇ ਹਾਂ, ਤਕਰੀਬਨ ਸਾਡਾ ਜਿਹੜਾ ਹੈ ਉਹ 50,000 ਰੁਪਏ ਦਾ ਖਰਚਾ, ਬਹੁਤ ਜ਼ਿਆਦਾ ਖਰਚਾ ਨਹੀਂ ਹੈ।
ਜੀ ਜੀ।
ਕਈ ਵਾਰੀ ਸਾਡੇ ਕੋਲ ਕਈ ਵਾਰ ਕੋਈ ਪੁਰਾਣਾ ਬੋਰ ਜਿਹੜਾ ਪਿਆ ਹੁੰਦਾ ਹੈ, ਜਿਹੜੇ ਪੁਰਾਣੇ ਬੋਰ, ਉੱਚੇ ਬੋਰ ਜਿਹੜੇ ਲੱਗੇ ਹੋਏ ਆ 50-60 ਫੁੱਟ ਤੱਕ ਹੈਗੇ ਆ, ਤਾਂ ਸਾਡਾ ਇਹ ਖਰਚਾ ਜਿਹੜਾ 50,000 ਤੋਂ ਵੀ ਘੱਟ ਸਕਦਾ।
ਹੂੰ
50,000 ਤੋਂ ਲੈ ਕੇ ਤੇ ਲੱਖ ਰੁਪਏ ਦੇ ਵਿੱਚ ਵਿੱਚ ਜਿਹੜਾ ਸਾਡਾ ਖਰਚਾ ਜਿਹੜਾ ਹੋ ਜਾਂਦਾ ਹੈ। ਨਿਰਭਰ ਇਹ ਕਰੇਗਾ ਵੀ ਤੁਹਾਡੇ ਕੋਲ ਏਰੀਆ ਜਿਹੜਾ ਕਿੰਨਾ ਹੈ, ਖੇਤਰਫਲ ਕਿੰਨਾ ਹੈ ਤੁਹਾਡੇ ਕੋਲ, ਜਿਹੜਾ ਤੁਸੀਂ ਉਹ ਜਿਸ ਖੇਤਰਫਲ ਦਾ ਪਾਣੀ ਉਹ ਇਸ ਬੋਰ ਦੇ ਵਿੱਚ ਪਾਉਣਾ ਹੈਗਾ।
ਹੂੰ ਹੂੰ
ਸੋ ਇਹ ਕੋਈ ਬਹੁਤਾ ਜ਼ਿਆਦਾ ਖਰਚ ਨਹੀਂ ਹੈ। ਅਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਹੁਣ ਤਾਂ ਖੈਰ ਕੁਦਰਤੀ ਕਹਿ ਲਓ ਵੀ ਸਰਕਾਰ ਵੀ ਇਸ ਪਾਸੇ ਹੋਈ ਹੈ ਅਤੇ ਉਹਨਾਂ ਨੇ ਮੈਂਡੇਟਰੀ ਕਰਤਾ ਇਹ ਵੀ ਜਿੰਨੇ ਵੀ ਸਰਕਾਰੀ ਬਿਲਡਿੰਗਸ ਬਣਨਗੀਆਂ ਤਾਂ ਉਹਦੇ ਵਿੱਚ ਇਹ ਵਾਟਰ ਰੀਚਾਰਜਿੰਗ ਸਿਸਟਮ ਜਿਹੜਾ ਹੈ ਉਹ ਜ਼ਰੂਰ ਲੱਗਾ ਹੋਏ।
ਹੂੰ ਹੂੰ। ਅੱਛਾ ਡਾਕਟਰ ਸਾਹਿਬ, ਇਹ ਬਿਲਕੁਲ ਗੱਲ ਤੁਹਾਡੀ ਠੀਕ ਹੈ ਕਿ ਸਰਕਾਰੀ ਬਿਲਡਿੰਗਾਂ ਦੇ ਉੱਤੇ ਤਾਂ ਇਹਨੂੰ ਜ਼ਰੂਰੀ ਕਰਤਾ ਵੀ ਇਹ ਸਾਨੂੰ ਲਾਉਣਾ ਹੀ ਪਊਗਾ, ਪਰ ਕਈ ਵਾਰੀ ਅਸੀਂ ਦੇਖਦੇ ਹਾਂ ਘਰਾਂ ਦੇ ਵਿੱਚੋਂ ਜਾਂ ਪਿੰਡਾਂ ਦੇ ਵਿੱਚ ਛੱਤਾਂ ਉੱਪਰਲਾ ਪਾਣੀ ਗਲੀਆਂ ਰਾਹੀਂ ਸਿੱਧਾ ਛੱਪੜ ਦੇ ਵਿੱਚ ਚਲਾ ਜਾਂਦਾ, ਛੱਪੜ ਭਰ ਜਾਂਦੇ, ਓਵਰਫਲੋ ਹੋ ਜਾਂਦੇ ਆ। ਕੋਈ ਇਹੋ ਜਿਹੀ ਤਕਨੀਕ ਵੀ ਆ ਵੀ ਆਪਾਂ ਜਿਹੜੇ ਉਹ ਛੱਪੜ ਨੇ ਜਦੋਂ ਸਮਾਂ ਰਹਿੰਦੇ ਉਹਨਾਂ ਨੂੰ ਸਾਫ਼ ਸੂਫ ਕਰ ਲਈਏ ਥੱਲੇ, ਉਹਦੇ ਵਿੱਚੋਂ ਵੀ ਲੀਚ ਡਾਊਨ ਪਾਣੀ ਹੋ ਜਾਵੇ?
ਹਾਂ ਬਿਲਕੁਲ ਜੀ, ਇਹਦੇ ਵਿੱਚ ਸਾਨੂੰ ਜਿਹੜਾ ਅਸੀਂ ਵੇਖਿਆ ਵੀ ਛੱਪੜਾਂ ਦਾ ਜਿਹੜਾ ਨਵੀਨੀਕਰਨ ਹੋਣਾ ਨਾ ਜਿਹੜਾ ਉਹ ਬਹੁਤ ਜ਼ਰੂਰੀ ਹੈ।
ਹੂੰ
ਸੋ ਛੱਪੜਾਂ ਦੀ ਸਾਫ਼ ਸਫਾਈ ਜਿਹੜੀ ਆ ਉਹ ਹੋਣੀ ਜ਼ਰੂਰੀ ਹੈ। ਇਸ ਦੇ ਵਿੱਚ ਆਪਣੇ ਜਿਹੜਾ ਸਾਡੇ ਕੋਲ ਪੰਜਾਬ ਗੌਰਮੈਂਟ ਦਾ ਮਹਿਕਮਾ ਹੈਗਾ ਸੋਇਲ ਕੰਜ਼ਰਵੇਸ਼ਨ ਦਾ, ਉਹਨੇ ਕਾਫੀ ਉੱਦਮ ਇਹਦੇ ਵਿੱਚ ਕੀਤਾ ਹੈ ਅਤੇ ਉਹਨਾਂ ਵੱਲੋਂ ਛੱਪੜਾਂ ਦੀ ਸਫਾਈ ਦਾ ਕੰਮ ਜਿਹੜਾ ਉਹ ਲਗਾਤਾਰ ਜਿਹੜਾ ਹੈ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕਰਵਾਇਆ ਜਾ ਰਿਹਾ।
ਜੀ।
ਅਤੇ ਉਹ ਸਫਾਈ ਦੇ ਨਾਲ ਨਾਲ ਜਿਹੜਾ ਇੱਕ ਤਾਂ ਇਹ ਆ ਵੀ ਸਾਡੀ ਜਿਹੜਾ ਉੱਥੋਂ ਪੋਲਿਊਸ਼ਨ ਜਿਹੜਾ ਹੈ, ਪ੍ਰਦੂਸ਼ਣ ਜਿਹੜਾ ਹੈ ਉਹ ਨਹੀਂ ਹੋਏਗਾ, ਅਤੇ ਦੂਸਰਾ ਇਹ ਹੈ ਜਿਹੜਾ ਪਾਣੀ ਹੈ ਉਹਨੂੰ ਪਾਣੀ ਨੂੰ ਸਾਫ਼ ਕਰਕੇ ਅਸੀਂ ਸਿੰਚਾਈ ਦੇ ਤੌਰ ਲਈ ਵੀ ਵਰਤ ਸਕਦੇ। ਦੂਸਰਾ ਇਹਦੇ ਨਾਲ ਸਾਨੂੰ ਜਿਹੜਾ ਵਾਧੂ ਜਿਹੜਾ ਫਾਇਦਾ ਇਹ ਆ ਵੀ ਉਹ ਜਦੋਂ ਅਸੀਂ ਛੱਪੜ ਸਾਫ਼ ਕਰ ਦਿੰਦੇ ਤਾਂ ਇਹ ਪਾਣੀ ਜਿਹੜਾ ਸਾਫ਼ ਹੋ ਕੇ ਥੱਲੇ ਜ਼ਮੀਨ ਦੇ ਵਿੱਚ ਜਿਹੜਾ ਜ਼ਮੀਨਦੋਜ਼ ਪਾਣੀ ਆ ਉਹਨੂੰ ਵੀ ਰੀਚਾਰਜ ਕਰਦਾ।
ਬਿਲਕੁਲ। ਦੇਖੋ ਕਿਸਾਨ ਵੀਰੋ, ਗੱਲ ਇਹ ਆ ਵੀ ਦੇਖੋ ਛੱਪੜਾਂ ਜਿਹੜੇ ਛੱਪੜ ਦਾ ਪਾਣੀ ਆ, ਤੁਹਾਡੇ ਘਰਾਂ ਵੱਲੋਂ ਹੀ ਗਿਆ ਹੋਇਆ ਪਾਣੀ ਆ, ਉਹ ਜ਼ਮੀਨ ਦੇ ਵਿੱਚ ਉਹ ਜਾ ਰਿਹਾ। ਸਮਾਂ ਰਹਿੰਦੇ ਸਾਨੂੰ ਇਹਨਾਂ ਦੀ ਸਫਾਈ ਕਰਨੀ ਬਹੁਤ ਜ਼ਰੂਰੀ ਆ ਤਾਂ ਕਿ ਥੱਲੇ ਜਿਹੜੀ ਸਿਲਟ ਜੰਮੀ ਹੋਈ ਆ, ਹਾਰਡ ਤਹਿ ਬੰਨੀ ਹੋਈ ਆ ਜਿਹੜੀ, ਉਹਨੂੰ ਅਸੀਂ ਤੋੜੀਏ। ਛੱਪੜਾਂ ਦੀ ਸਫਾਈ ਹੈ ਜਿਹੜੀ ਸਮਾਂ ਰਹਿੰਦੇ ਕਰੀਏ ਅਤੇ ਨਵੀਨੀਕਰਨ ਜਿਹੜਾ ਛੱਪੜਾਂ ਦਾ ਕਰੀਏ ਪਿੰਡਾਂ ਦੇ ਵਿੱਚ। ਭੂਮੀ ਅਤੇ ਜਲ ਸੰਭਾਲ ਵਿਭਾਗ ਆ ਜਿਹੜਾ ਪੰਜਾਬ ਦਾ, ਡਾਕਟਰ ਸਾਹਿਬ ਨੇ ਆਪਾਂ ਨੂੰ ਦੱਸਿਆ ਕਿ ਉਹ ਬੜੇ ਉੱਦਮ ਕਰ ਰਿਹਾ ਅਤੇ ਉਹ ਇਹਨਾਂ ਛੱਪੜਾਂ ਦੀ ਨਵੀਨੀਕਰਨ ਕਰ ਰਿਹਾ। ਡਾਕਟਰ ਸਾਹਿਬ, ਇਹ ਜਿਹੜੀ ਛੱਪੜ ਨਵੀਨੀਕਰਨ ਹੋ ਰਿਹਾ, ਉਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਇਹਦਾ ਪਾਣੀ ਹੈ ਜਿਹੜਾ ਖੇਤਾਂ ਨੂੰ ਦਿੱਤਾ ਜਾਵੇ, ਹੈ ਨਾ।
ਹਾਂਜੀ, ਬਿਲਕੁਲ।
ਸੋ ਕਈ ਕਿਸਾਨ ਵੀਰ ਇਹ ਪਾਣੀ ਵਰਤਣ ਤੋਂ ਗੁਰੇਜ਼ ਕਰਦੇ ਆ ਕਿ ਯਾਰ ਨਹੀਂ, ਇਹ ਤਾਂ ਬਹੁਤ ਗੰਦਾ ਪਾਣੀ ਆ। ਇਹਦੇ ਸੰਬੰਧੀ ਸਾਨੂੰ ਜ਼ਰੂਰ ਦੱਸੋ ਕਿ ਉਹ ਖੇਤੀ ਲਈ ਲਾਹੇਵੰਦ ਹੈਗਾ ਪਾਣੀ ਉਹ?
ਨਹੀਂ, ਬਿਲਕੁਲ ਜੀ, ਬਹੁਤ ਲਾਹੇਵੰਦ ਆ। ਜਿਹੜਾ ਇਸ ਤਰ੍ਹਾਂ ਦਾ ਪਾਣੀ ਹੈਗਾ ਸੋ ਖੇਤੀ ਲਈ ਜ਼ਿਆਦਾ ਮਾਫਕ ਹੈ। ਉਹ ਜ਼ਰੂਰ ਕਈ ਵਾਰੀ ਮਨ ਦੇ ਵਿੱਚ ਇਹ ਇਸ ਤਰ੍ਹਾਂ ਦੀ ਭਾਵਨਾ ਆਉਂਦੀ ਹੈਗੀ ਹੈ ਬਈ ਜੇ ਇਹ ਪਾਣੀ ਜਿਹੜਾ ਸਾਫ਼ ਨਹੀਂ ਹੈ ਜਾਂ ਸਾਨੂੰ ਇਹ ਅਸਰ ਕਰੇਗਾ, ਇਹੋ ਜਿਹਾ ਕੁਛ ਨਹੀਂ ਹੈ। ਜੇ ਮਹਿਕਮੇ ਦਾ ਜਿਵੇਂ ਤੁਸੀਂ ਨਾਂ ਲਿਆ ਹੈ, ਜਲ ਸੰਭਾਲ ਵਾਲਾ ਜਾਂ ਭੂਮੀ ਸੰਭਾਲ ਵਾਲਾ ਮਹਿਕਮਾ, ਉਹ ਪੂਰਾ ਇਸ ਪਾਣੀ ਨੂੰ ਟੈਸਟ ਕਰਕੇ ਫਿਰ ਹੀ ਉਹ ਟੈਸਟ ਰਿਪੋਰਟ ਦੇ ਕੇ ਫਿਰ ਹੀ ਇਸ ਨੂੰ ਅੱਗੇ ਸਿੰਚਾਈ ਲਈ ਵਰਤਣ ਦੀ ਜਿਹੜੀ ਹੈ ਉਹ ਆਗਿਆ ਦਿੰਦੇ ਆ।
ਜੀ। ਗੱਲ ਤੁਹਾਡੀ ਠੀਕ ਹੈ ਜੀ ਕਿ ਪਾਣੀ ਹੈ ਜਿਹੜਾ ਟੈਸਟ ਰਿਪੋਰਟ ਦੇ ਆਧਾਰ 'ਤੇ ਅੱਗੇ ਖੇਤਾਂ ਨੂੰ ਦਿੰਦੇ ਹਾਂ ਆਪਾਂ, ਅਤੇ ਉਹ ਜਿਹੜਾ ਛੱਪੜਾਂ ਦਾ ਪਾਣੀ ਆ ਖੇਤਾਂ ਨੂੰ ਕਿਸਾਨ ਵੀਰੋ ਲਾਉਣਾ ਲਾਹੇਵੰਦ ਹੈ। ਇੱਦਾਂ ਦੀ ਗੱਲ ਨਹੀਂ ਹੈ ਕਿ ਉਹ ਪੋਲਿਊਟਡ ਪਾਣੀ ਆ, ਉਹ ਸਾਫ਼ ਪਾਣੀ ਆ ਉਹ ਵੀ। ਹਾਂ, ਇਹ ਡਾਕਟਰ ਸਾਹਿਬ, ਮੈਂ ਇਹ ਸੋਚਦਾ ਵੀ ਇੱਥੇ ਸਾਰੀਆਂ ਸਿੰਚਾਈਆਂ ਨਹੀਂ ਉਹ ਕਰਨੀਆਂ ਚਾਹੀਦੀਆਂ ਸਾਨੂੰ, ਅਤੇ ਇੱਕ ਦੋ ਸਿੰਚਾਈਆਂ ਤਾਂ ਉਹਦੀਆਂ ਮੈਨੂੰ ਲੱਗਦਾ ਚੱਲ ਹੀ ਸਕਦੀਆਂ ਨੇ।
ਨਹੀਂ, ਉਹ ਦੇਖੋ ਜਿੰਨਾ ਉਹ ਪਾਣੀ ਹੈਗਾ ਉਹ ਇੱਕ ਦੋ ਸਿੰਚਾਈਆਂ ਹੀ ਉਹਦੇ ਨਾਲ ਹੋਣੀਆਂ ਹੈਗੀਆਂ, ਕਿਉਂਕਿ ਲਾਗੇ ਜਿੰਨਾ ਉਹਦੇ 'ਚ ਉਹਦਾ ਕਮਾਂਡ ਏਰੀਆ ਹੋਊਗਾ ਉਹ ਇੱਕ ਦੋ ਸਿੰਚਾਈਆਂ ਲਈ ਹੀ ਕੰਮ ਆਉਣਾ। ਉਸ ਤੋਂ ਬਾਅਦ ਤਾਂ ਜਿਹੜੀਆਂ ਆਪਾਂ ਨੂੰ ਫਿਰ ਵੀ ਦੂਸਰਾ ਪਾਣੀ ਲਗਾਉਣਾ ਹੀ ਪੈਣਾ ਨਾਲ। ਉਹ ਇੱਕ ਅਸੀਂ ਇਹ ਕਹਿੰਦੇ ਵੀ ਕੰਜੰਕਟਿਵ ਯੂਜ਼ ਜਿਹੜੀ ਆ ਉਹਦੀ ਉਹ ਕਰਨੀ ਪੈਣੀ ਹੈ। ਇੱਕ ਪਾਣੀ ਉਹ ਲਾ ਲਿਆ, ਫਿਰ ਤਿੰਨ ਪਾਣੀ ਤੁਸੀਂ ਦੂਸਰੇ ਲਾ ਸਕਦੇ ਹੋ, ਇੱਕ ਪਾਣੀ ਫਿਰ ਤੁਸੀਂ ਇਹ ਲਾ ਸਕਦੇ ਹੋ, ਤਿੰਨ ਪਾਣੀ ਫਿਰ ਦੂਸਰੇ ਅਸੀਂ ਉਹ ਲਾ ਸਕਦੇ ਹਾਂ। ਇਸ ਤਰ੍ਹਾਂ ਫਸਲਾਂ ਨੂੰ ਅਲੱਗ-ਅਲੱਗ ਤੌਰ 'ਤੇ ਇਹ ਜਿਹੜਾ ਪਾਣੀ ਆ ਉਹਨੂੰ ਮਤਲਬ ਇਹ ਕਹਿ ਲਓ ਵੀ ਇੱਕ ਤਰ੍ਹਾਂ ਮਿਕਸ ਕਰਕੇ ਆਪਾਂ ਉਹ ਲਗਾਉਣਾ ਹੈਗਾ।
ਸੋ ਕਿਸਾਨ ਵੀਰੋ, ਦੇਖੋ ਪਾਣੀ ਨੂੰ ਸੰਭਾਲਣ ਸੰਬੰਧੀ ਤਕਨੀਕਾਂ ਡਾਕਟਰ ਸਾਹਿਬ ਦੱਸ ਰਹੇ ਆ, ਬਹੁਤ ਵਿਸਥਾਰ ਨਾਲ ਦੱਸ ਰਹੇ ਆ, ਬੜੀਆਂ ਵਧੀਆ ਨੇ, ਅਪਣਾਉਣੀਆਂ ਆਪਾਂ। ਸੋ ਡਾਕਟਰ ਸਾਹਿਬ ਦੇਖੋ, ਇੱਥੇ ਮੈਨੂੰ ਲੱਗਦਾ ਵੀ ਇੱਕ ਤਕਨੀਕ ਹੋਰ ਵੀ ਹੈ ਜਿਹੜੀ ਕਿਸਾਨ ਵੀਰ ਬਿਲਕੁਲ ਧਿਆਨ ਨਹੀਂ ਦਿੰਦੇ, ਫਸਲੀ ਵਿਭਿੰਨਤਾ, ਕਿਉਂਕਿ ਝੋਨੇ ਦੇ ਵੱਲ ਹੀ ਕਿਸਾਨ ਵੀਰਾਂ ਦਾ ਰੁਝਾਨ ਜ਼ਿਆਦਾ ਆ। ਸੋ ਕੁਛ ਕਹਿਣਾ ਚਾਹੋਗੇ?
ਹਾਂ ਬਿਲਕੁਲ, ਇਹਦੇ ਵਿੱਚ ਦੇਖੋ ਜਿਹੜਾ ਇੱਕ ਸੁਨੇਹਾ ਖਾਸ ਆ, ਹੁਣ ਮੈਂ ਪਿਛਲੇ ਆਪਣੇ ਮਈ ਜੂਨ ਦੇ ਮਹੀਨੇ 'ਚ ਮੈਂ ਦੇਖਿਆ ਕਿਸਾਨ ਜਿਹੜੇ ਆ ਉਹ ਕਿਉਂਕਿ ਖੇਤ ਖਾਲੀ ਹੈ, ਕਣਕ ਤੋਂ ਬਾਅਦ ਜਦੋਂ ਖੇਤ ਖਾਲੀ ਹੋਇਆ ਤਾਂ ਲਗਾਤਾਰ ਥੱਲੇ ਜ਼ਮੀਨ ਦਾ ਪਾਣੀ ਵਰਤ ਕੇ ਖੇਤ ਠੰਡੇ ਕਰਨ ਤੇ ਲੱਗੇ।
ਠੰਡੇ ਕਰ ਰਹੇ ਜੀ।
ਸੋ ਉਸ ਗੱਲੋਂ ਮੈਂ ਜ਼ਰੂਰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿਸਾਨ ਵੀਰਾਂ ਨੂੰ ਵੀ ਸਾਡੇ ਕੋਲ ਪਾਣੀ ਜਿਹੜਾ ਇਹ ਉਹ ਮੁੱਕ ਨਹੀਂ ਹੈ, ਇਹਨੇ ਮੁੱਕ ਜਾਣਾ ਜੀ।
ਹੂੰ
ਜੋ ਅੰਦਾਜ਼ਾ ਸਾਡਾ ਹੈ ਵੀ 2039 ਤੱਕ ਜਿਹੜਾ ਹੈ ਇਹਦਾ ਪਾਣੀ ਦਾ ਲੈਵਲ ਜਿਹੜਾ 300 ਮੀਟਰ ਦੇ ਪੱਧਰ ਤੱਕ ਚਲੇ ਜਾਣਾ, ਜਿਸ ਹਿਸਾਬ ਨਾਲ ਅਸੀਂ ਪਾਣੀ ਵਰਤ ਰਹੇ ਹਾਂ। ਸੋ ਮੇਰੀ ਬੇਨਤੀ ਜੀ ਇਹ ਹੈ ਕਿਸਾਨ ਵੀਰਾਂ ਨੂੰ ਵੀ ਅਸੀਂ ਪਾਣੀ ਜਿਹੜਾ ਹੈ ਉਹਦੀ ਬਹੁਤ ਜਿਹੜੀ ਜ਼ਮੀਨੀ ਪਾਣੀ ਦੀ ਜਿਹੜੀ ਹੈ ਬੜੀ ਸੰਕੋਚ ਨਾਲ ਵਰਤੋਂ ਕਰੀਏ ਅਤੇ ਇਹ ਜਿਹੜਾ ਬਰਸਾਤੀ ਪਾਣੀ ਹੈ ਇਹਦੀ ਸਾਂਭ ਸੰਭਾਲ ਕਰਕੇ ਕਿਸ ਤਰ੍ਹਾਂ ਆਪਾਂ ਇਹਨੂੰ ਅਸੀਂ ਆਪਣੇ ਖੇਤਾਂ ਦੇ ਵਿੱਚ ਭਾਵੇਂ ਸਾਂਭੀਏ, ਭਾਵੇਂ ਇਸ ਨੂੰ ਫੇਰ ਰੀਚਾਰਜ ਕਰੀਏ, ਕਿਉਂਕਿ ਧਰਤੀ ਉੱਤੇ ਵੀ ਅਸੀਂ ਪਾਣੀ ਨੂੰ ਸਟੋਰ ਕਰ ਸਕਦੇ ਹਾਂ। ਸਾਡੇ ਕੋਲ ਉਹ ਵੀ ਤਕਨੀਕ ਹੈਗੀ ਹੈ ਵੀ ਅਸੀਂ ਪੌਂਡ ਬਣਾ ਸਕਦੇ ਹਾਂ, ਛੱਪੜ ਬਣਾ ਸਕਦੇ ਹਾਂ, ਪਰ ਛੱਪੜ ਬਣਾਉਣ ਦੇ ਲਈ ਵੀ ਸਾਨੂੰ ਸਾਡੀ ਆਪਣੀ ਜ਼ਮੀਨ ਚਾਹੀਦੀ ਹੈ। ਤੋ ਉਹ ਕਿਉਂਕਿ ਜ਼ਮੀਨ ਕਾਫੀ ਮਹਿੰਗੀ ਹੈ, ਇਸ ਲਈ ਕਿਸਾਨ ਵੀਰ ਜਿਹੜੇ ਆ ਉਹ ਜ਼ਮੀਨ ਦੇ ਉੱਤੇ ਜਿਹੜਾ ਹੈ ਛੱਪੜ ਬਣਾਉਣ ਤੋਂ ਗੁਰੇਜ਼ ਕਰਨਗੇ। ਧਰਤੀ ਦੇ ਵਿੱਚ ਅਸੀਂ ਜਿਹੜਾ ਪਾਣੀ ਹੈ ਇਸ ਨੂੰ ਅਸੀਂ ਸਟੋਰ ਕਰ ਸਕਦੇ ਹਾਂ।
ਹੂੰ
ਨਾਲ ਦੀ ਨਾਲ ਜਿਹੜਾ ਧਰਤੀ ਵਾਲਾ ਪਾਣੀ ਹੈ ਉਸ ਦੀ ਸੰਕੋਚ ਵੀ ਵਰਤੋਂ ਕਰੋ। ਨਵੀਆਂ ਤਕਨੀਕਾਂ ਬਹੁਤ ਨੇ, ਸਿੱਧੀ ਬਿਜਾਈ ਆ ਗਈ ਹੈ ਝੋਨੇ ਦੇ ਵਿੱਚ, ਉਹਦੇ ਵਿੱਚ ਵੀ 20-25% ਪਾਣੀ ਜਿਹੜਾ ਉਹਦੀ ਬਚਤ ਹੋ ਜਾਂਦੀ ਹੈ।
ਹੂੰ
ਲੇਜ਼ਰ ਕਰਾਹੇ ਦੀ ਵਰਤੋਂ ਕੀਤੀ ਜਾ ਸਕਦੀ ਹੈ, ਪਰ ਲੇਜ਼ਰ ਕਰਾਹੇ ਦੀ ਵਰਤੋਂ ਕਰਨ ਦੇ ਨਾਲ ਨਾਲ ਇਹ ਗੱਲ ਵੀ ਜਿਹੜੀ ਆ ਉਹ ਆਪਣੇ ਮਨ ਦੇ ਵਿੱਚ ਰੱਖਣੀ ਜ਼ਰੂਰੀ ਹੈ ਵੀ ਅਸੀਂ ਖੇਤ ਜਿਹੜੇ ਆ ਜਾਂ ਕਿਆਰੇ ਜਿਹੜੇ ਹੈਗੇ ਨਾ ਉਹ ਅਸੀਂ ਬਹੁਤ ਜ਼ਿਆਦਾ ਵੱਡੇ ਨਹੀਂ ਪਾਉਣੇ। ਬਹੁਤ ਜ਼ਿਆਦਾ ਸਾਡਾ ਹੁਣ ਪ੍ਰੈਕਟੀਕਲ ਤਜਰਬਾ ਇਹ ਆ ਵੀ ਕਿਸਾਨਾਂ ਨੇ ਲੇਜ਼ਰ ਲੈਵਲਿੰਗ ਕਰ ਲਈ, ਪਰ ਲੇਜ਼ਰ ਲੈਵਲਿੰਗ ਕਰਨ ਤੋਂ ਬਾਅਦ ਜਿਹੜੇ ਆ ਖੇਤ ਜਿਹੜੇ ਕਿਆਰੇ ਆ ਉਹ 2-2 ਕਿੱਲਿਆਂ 3-3 ਕਿੱਲਿਆਂ ਦੇ ਪਾ, ਉਹਦੇ ਵਿੱਚ ਜਿਹੜਾ ਪਾਣੀ ਜਿਹੜਾ ਹੈ ਉਹਦੀ ਜਿਹੜੀ ਅਜਾਈਂ ਵਰਤੋਂ ਜਿਹੜੀ ਆ ਉਹ ਹੋ ਰਹੀ ਹੈ, ਵਾਧੂ ਵਰਤੋਂ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਆਪਾਂ ਜੋ ਯੂਨੀਵਰਸਿਟੀ ਦੀਆਂ ਜਾਂ ਸਾਡੀ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਕੀਤੀਆਂ ਹੋਈਆਂ ਵੀ ਅਸੀਂ ਕਿਆਰੇ ਜਿਹੜੇ ਆ ਕਿਸ ਹਿਸਾਬ ਨਾਲ ਪਾਉਣੇ ਹੈਗੇ ਆ, ਉਹ ਆਪਾਂ ਉਸ ਕਿਆਰੇ ਛੋਟੇ ਰੱਖ ਕੇ ਅਤੇ ਫਿਰ ਜਿਹੜਾ ਹੈ ਅਸੀਂ ਝੋਨਾ ਲਗਾਈਏ।
ਹੂੰ ਤੁਹਾਡੀ ਗੱਲ ਠੀਕ ਹੈ ਜੀ। ਛੋਟੇ ਕਿਆਰੇ ਵੈਸੇ ਤਾਂ ਕਿਤੇ ਨਹੀਂ ਪੰਜਾਬ 'ਚ ਦਿਖਦੇ। ਕਿਸਾਨ ਵੀਰੋ, ਮੁੜਨਾ ਪਊ ਇਸ ਪਾਸੇ ਨੂੰ। ਛੋਟੇ ਕਿਆਰੇ ਪਾਵਾਂਗੇ, ਪਾਣੀ ਦੀ ਸੰਕੋਚ ਨਾਲ ਵਰਤੋਂ ਕਰਾਂਗੇ ਤਾਂ ਹੀ ਲੰਬੇ ਸਮੇਂ ਲਈ ਵਰਤ ਸਕਦੇ ਹਾਂ। ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਉੱਦਮੀ ਕਿਸਾਨ ਨੇ ਸਾਡੇ, ਜਿਨ੍ਹਾਂ ਨੇ ਆਪਣੇ ਖੇਤਾਂ ਦੇ ਦੁਆਲੇ, ਜਿਨ੍ਹਾਂ ਕੋਲ ਜ਼ਮੀਨ ਹੈਗੀ ਆ, ਪੌਂਡ ਬਣਾਏ ਹੋਏ ਆ। ਮੈਂ ਫਸਲੀ ਵਿਭਿੰਨਤਾ ਦੀ ਗੱਲ ਡਾਕਟਰ ਸਾਹਿਬ ਤੁਹਾਡੇ ਨਾਲ ਤਾਂ ਕਰ ਰਿਹਾ ਸੀ ਕਿਉਂਕਿ ਉਹਨਾਂ ਨੇ ਨਾ ਬਾਗਾਂ ਹੇਠ ਰਕਬਾ ਲਿਆਂਦਾ ਜਾਂ ਹੋਰ ਲਿਆਂਦਾ, ਤੁਪਕੇ ਸਿੰਚਾਈ ਨਾਲ ਵਰਤੋਂ ਕਰਦੇ, ਇਹੋ ਜਿਹੇ ਕਿਸਾਨ ਵੀਰ ਵੀ ਨੇ।
ਤੁਪਕਾ ਸਿੰਚਾਈ ਜਿਹੜੀ ਪ੍ਰਣਾਲੀ ਦੀ ਵਰਤੋਂ ਹੈ ਨਾ, ਇਹ ਵੀ ਇੱਕ ਤਕਨੀਕ ਆ ਅਤੇ ਉਸ ਤਕਨੀਕ ਦੇ ਵਿੱਚ ਸਾਡਾ ਪਾਣੀ ਜਿਹੜਾ ਆ ਬਹੁਤ 50% ਤੱਕ ਵੀ ਸਾਡਾ ਪਾਣੀ ਜਿਹੜੀ ਉਹਦੀ ਬਚਤ ਹੋ ਜਾਂਦੀ ਆ।
ਹੂੰ
ਨਾਲ ਦੀ ਨਾਲ ਜਦੋਂ ਅਸੀਂ ਦੇਖਦੇ ਹਾਂ ਅਸੀਂ ਖਾਦਾਂ ਦੀ ਜਿਹੜੀ ਵਰਤੋਂ ਕਰਦੇ, ਸਾਡੀ ਖਾਦ ਜਿਹੜੀ ਆ ਉਹ ਅਜਾਈਂ ਚੱਲ ਜਾਂਦੀ ਹੈ, ਇਹਦੇ ਵਿੱਚ ਉਹ ਤਕਰੀਬਨ 40-50% ਤੱਕ ਸਾਡੀ ਖਾਦ ਦੀ ਜਿਹੜੀ ਬਚਤ ਵੀ ਹੋ ਜਾਂਦੀ ਹੈ।
ਹੂੰ
ਨਾਲ ਦੀ ਨਾਲ ਸਾਡੀ ਜਿਹੜੀ ਪ੍ਰੋਡਕਸ਼ਨ ਆ, ਜੋ ਸਾਡੀ ਉਤਪਾਦਕਤਾ ਹੈ, ਉਹ ਬਹੁਤ ਜ਼ਿਆਦਾ ਵੱਧਦੀ ਹੈ।
ਹੂੰ ਹੂੰ
ਉਹ 200% ਤੱਕ ਕਹਿ ਲਓ, 300% ਤੱਕ ਵੀ ਅਸੀਂ ਦੇਖੀ ਆ ਵੀ ਉਹ ਸਬਜ਼ੀਆਂ ਵਿੱਚ ਖਾਸ ਕਰਕੇ ਜਿੱਥੇ ਇਸ ਜਿਹੜੀ ਸਾਡੀ ਤਕਨੀਕ ਹੈਗੀ ਤੁਪਕਾ ਸਿੰਚਾਈ ਵਾਲੀ, ਇਹਦਾ ਬਹੁਤ ਅੱਛਾ ਜਿਹੜਾ ਰਿਜ਼ਲਟ ਜਿਹੜਾ ਉਹ ਦੇਖਿਆ ਗਿਆ।
ਜੀ ਜੀ।
ਸੋ ਇਹ ਵੱਡੀ ਗੱਲ ਇਹ ਹੈ ਵੀ ਇਹ ਪਾਣੀ ਜਿਹੜਾ ਹੈ, ਮੈਂ ਜਿਵੇਂ ਅੱਗੇ ਵੀ ਕਿਹਾ ਸੀ, ਇਹ ਮੁੱਕ ਨਹੀਂ ਹੈ, ਇਹਨੇ ਮੁੱਕ ਜਾਣਾ। ਇਸ ਲਈ ਸਾਨੂੰ ਲੋੜ ਹੈ, ਪਾਣੀ ਉੱਦਾਂ ਧਰਤੀ 'ਤੇ ਬਹੁਤ ਹੈ, ਪਰ ਜਿਹੜਾ ਫਰੈਸ਼ ਵਾਟਰ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਦੀ ਅਸੀਂ ਵਰਤੋਂ ਕਰ ਸਕਦੇ ਹਾਂ, ਕਿਉਂਕਿ ਨਾਲ ਦੀ ਨਾਲ ਸਾਨੂੰ ਕੁਆਲਿਟੀ ਜਿਹੜੀ ਹੈ, ਪਾਣੀ ਦੀ ਕੁਆਲਿਟੀ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਜੀ ਜੀ ਹੂੰ ਹੂੰ
ਪਾਣੀ ਅਸੀਂ ਵਰਤ ਵੀ ਰਹੇ ਹਾਂ, ਅਸੀਂ ਆਪਣੇ ਘਰਾਂ ਦੇ ਵਿੱਚ ਵਰਤ ਰਹੇ ਹਾਂ, ਉਸ ਪਾਣੀ ਨੂੰ ਵੀ ਸਾਨੂੰ ਲੋੜ ਹੈਗੀ ਹੈ ਉਸ ਪਾਣੀ ਨੂੰ ਵੀ ਸੰਭਾਲਣ ਦੀ, ਵੀ ਅਸੀਂ ਪਾਣੀ ਜਿਹੜਾ ਹੈ ਉਹਨੂੰ ਅਜਾਈਂ ਜਿਹੜੀ ਹੈ ਉਹ ਵਰਤੋਂ ਨਾ ਕਰੀਏ, ਸੰਕੋਚ ਨਾ ਕਰੀਏ।
ਹੂੰ ਸੋ ਕਿਸਾਨ ਵੀਰੋ, ਭਾਵੇਂ ਝੋਨਾ ਸਾਨੂੰ ਬਹੁਤ ਆਮਦਨ ਦਿੰਦਾ, ਪਰ ਨਾਲ ਨਾਲ ਸਾਡਾ ਜਿਹੜਾ ਫਰੈਸ਼ ਵਾਟਰ ਹੈ, ਜਿਹੜਾ ਪੀਣ ਵਾਲਾ ਪਾਣੀ ਆ, ਉਹਨੂੰ ਵੀ ਇਹ ਬਹੁਤ ਜ਼ਿਆਦਾ ਗਵਾ ਰਿਹਾ ਆ। ਆਪਾਂ ਥੋੜ੍ਹਾ ਰਕਬਾ ਇਹ 'ਚੋਂ ਘਟਾ ਕੇ ਹੋਰ ਫਸਲਾਂ ਥੱਲੇ ਲਿਆਈਏ, ਫਸਲੀ ਵਿਭਿੰਨਤਾ ਲਿਆਈਏ, ਬਾਗਾਂ ਹੇਠ ਰਕਬਾ ਲਿਆਈਏ। ਜਿਹੜੇ ਕਿਸਾਨ ਵੀਰ ਕਰ ਸਕਦੇ ਆ, ਆਪਣੇ ਖੇਤਾਂ ਦੇ ਵਿੱਚ ਪੌਂਡ ਬਣਾ ਕੇ, ਛੱਪੜ ਬਣਾ ਕੇ ਮੀਂਹ ਦੇ ਪਾਣੀ ਨੂੰ ਇਕੱਠਾ ਕਰਨ ਅਤੇ ਉਸ ਤੋਂ ਬਾਅਦ ਤੁਪਕਾ ਸਿੰਚਾਈ ਵੱਲ ਨੂੰ ਆਉਣ, ਤਾਂ ਕਿ ਆਪਣਾ ਪਾਣੀ ਹੈ ਜਿਹੜਾ ਉਹ ਬਚ ਸਕੇ।